ਹਾਂਜੀ, ਵਧਾਈ ਹੋਵੇ ਜੀ, ਵੀਜ਼ਾ ਵਧ ਗਿਆ। Thank you so much.
ਜੀ ਤੁਹਾਨੂੰ ਮੁਬਾਰਕਾਂ। ਆ ਐਡਾ ਸੌਖਾ ਵੀਜ਼ਾ ਵੱਧਦਾ ਮੈਨੂੰ ਪਤਾ ਹੀ ਨਹੀਂ ਸੀ।
ਸਹੀ ਗੱਲ,
ਡੇਢ ਘੰਟੇ 'ਚ ਤੁਹਾਨੂੰ ਮਹੀਨੇ ਦਾ ਵੀਜ਼ਾ ਲੈਤਾ ਹੈ, ਅਗਲੇ ਮਹੀਨੇ ਦਾ।
ਕੀ ਬਾਤ। ਦੇਖ ਲਓ ਵੀ ਇੰਨਾ ਈਜ਼ੀ ਆ ਪਾਕਿਸਤਾਨ 'ਚ ਆ ਕੇ ਵੀਜ਼ਾ ਵਧਾਉਣਾ।
ਹਾਂ, ਵਧਾਉਣ।
ਦਸਤਾਰ ਦੀ ਮਤਲਬ ਇੰਨੀ ਇੱਜ਼ਤ ਹੈ ਤੇ ਸਾਨੂੰ ਚਾਹੀਦਾ ਦਸਤਾਰਾਂ ਵਾਲਿਆਂ ਨੂੰ ਵੀ ਕਿ ਜਿਹੜਾ ਇਹ ਵਿਸ਼ਵਾਸ, ਜਿਹੜਾ ਮਾਣ ਸਤਿਕਾਰ ਸਾਨੂੰ ਬਖਸ਼ਦੇ ਨੇ, ਅਸੀਂ ਉਹਨੂੰ ਉਸੇ ਤਰ੍ਹਾਂ ਬਹਾਲ ਰੱਖੀਏ।
ਹੂੰ
ਮਤਲਬ ਸਾਡੇ ਤੋਂ ਵੀ ਕੋਈ ਉਦਾਂ ਦੀ ਭੁੱਲ ਨਾ ਹੋਵੇ, ਕੁਤਾਹੀ ਨਾ ਹੋਵੇ, ਜਿਹਦਾ ਕਰਕੇ ਉਹ ਸਾਰੇ ਪੱਗਾਂ ਵਾਲਿਆਂ ਤੇ ਕੋਈ ਗੱਲ ਆ ਜਾਵੇ, ਹਨਾ।
ਬਿਲਕੁਲ ਇਸੇ ਤਰ੍ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਲਾਹੌਰ ਤੋਂ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਤਕਰੀਬਨ ਮਹੀਨਾ ਹੋ ਚੱਲਿਆ ਸਾਨੂੰ ਪਾਕਿਸਤਾਨ ਆਇਆਂ ਨੂੰ, ਬੜਾ ਵਧੀਆ ਲੱਗ ਰਿਹਾ ਘੁੰਮ ਕੇ। ਵਿਕਾਸ ਬਾਈ ਨਾਲ ਵੀ ਘੁੰਮੇ ਆ ਤੇ ਨਾਸਰ ਢਿੱਲੋਂ ਬਾਈ ਨਾਲ ਵੀ ਘੁੰਮੇ ਆ। ਤੇ ਹੁਣ ਚਿੱਤ ਕਰਦਾ ਵੀ ਥੋੜ੍ਹੇ ਦਿਨ ਹੋਰ ਰਹਿ ਲਈਏ, ਪਰ ਵੀਜ਼ਾ ਖਤਮ ਹੋਣ ਵਾਲਾ। ਸੋ ਅੱਜ ਅਸੀਂ ਇੱਕ ਕੰਮ ਤਾਂ ਇਹ ਕਰਨਾ ਵੀ ਵੀਜ਼ਾ ਵਧਾ ਲਈਏ, ਉਸ ਪਾਸੇ ਜਾ ਕੇ ਆਉਣਾ ਵੀ ਵੀਜ਼ਾ ਵਧਾ ਲਈਏ। ਦੂਸਰਾ ਕੰਮ ਇਹ ਆ ਵੀ ਵਿਕਾਸ ਭਾਜੀ ਦੇ ਆਏ ਪਏ ਆ ਕੁਝ ਮਹਿਮਾਨ, ਉਹਨਾਂ ਨੂੰ ਵਾਹਗਾ ਬਾਰਡਰ ਛੱਡਣ ਜਾਣਾ। ਤੇ ਮੈਨੂੰ ਇਹ ਸੀ ਮੈਂ ਇਹ ਲਾਹਾ ਲੈ ਲਵਾਂ, ਕਿਉਂਕਿ ਪਾਕਿਸਤਾਨ ਦੇ ਵਿੱਚ ਨਾ ਇੰਡੀਅਨ ਸਿਮ ਨਹੀਂ ਚੱਲਦਾ। ਸੋ ਉੱਥੇ ਬਾਰਡਰ 'ਤੇ ਜਦੋਂ ਜਾਊਂਗਾ ਤੇ ਨੈਟਵਰਕ ਆ ਜਾਊਗਾ ਤੇ ਉਹ ਨੈਟਵਰਕ ਲੈ ਨੈਟਵਰਕ ਲੈ ਕੇ ਇੰਡੀਅਨ ਸਿਮ ਮੇਰਾ ਐਕਟੀਵੇਟ ਹੋਊਗਾ ਤੇ ਮੈਂ ਕੁਝ ਬਿੱਲ ਤਾਰਨੇ ਆ ਕ੍ਰੈਡਿਟ ਕਾਰਡ ਦੇ। ਸੋ ਉਹ ਕੰਮ ਕਰਕੇ ਆਉਣਾ। ਤੋਂ ਪਹਿਲਾਂ ਆਪਾਂ ਚੱਲੇ ਆ ਇਹਨਾਂ ਦੇ ਜਿਹੜੇ ਮਹਿਮਾਨ ਆਏ ਆ ਨਾ, ਉਹਨਾਂ ਨੂੰ ਡ੍ਰੌਪ ਕਰਿਆ, ਨਾਲੇ ਆਪਣਾ ਜਿਹੜਾ ਕੰਮ ਆ ਜ਼ਰੂਰੀ, ਨਹੀਂ ਤੇ ਯਾਰ ਫਾਈਨ ਬਹੁਤ ਪੈਂਦਾ ਜੇ ਬਿੱਲ ਟਾਈਮ 'ਤੇ ਨਾ ਤਾਰੇ ਕ੍ਰੈਡਿਟ ਕਾਰਡ ਦਾ। ਸੋ ਬਾਈ ਹੁਣੀ ਪਹੁੰਚ ਚੁੱਕੇ ਆ, ਮੇਰੀ ਵੇਟ ਹੀ ਕਰਦੇ ਸੀ।
ਮੌਕੇ
ਸੌਰੀ ਭਾਜੀ, ਤੁਹਾਨੂੰ ਪੰਜ ਸੱਤ ਮਿੰਟ ਵੇਟ ਕਰਾਈ ਮੈਂ।
ਖਾਲੀ ਪੰਜ ਸੱਤ ਮਿੰਟ ਵੇਟ ਨਹੀਂ ਕਰਾਈ ਆ। ਬਾਲ ਕਦੀ ਤੁਸੀਂ ਇੱਧਰ ਆਉਂਦੇ ਹੋ, ਉਹਨੂੰ ਲੱਗਦਾ ਇੱਧਰ ਬਹਿਣਾ, ਉਹ ਭੱਜ ਕੇ ਇੱਧਰ ਆ ਜਾਂਦਾ।
ਅੱਛਾ, ਉਹ
ਤੁਸੀਂ ਇੱਧਰ ਆਉਂਦੇ ਹੋ, ਭੱਜ ਕੇ ਉੱਧਰ ਚਲਾ ਜਾਂਦਾ। ਪਹਿਲੇ ਡਿਸਾਈਡ ਕਰੋ, ਮੁੰਡਾ ਕਨਫਿਊਜ਼ ਹੈ। ਹਾਂਜੀ ਹਾਂਜੀ ਹਾਂਜੀ, ਆ ਜਾਓ
ਚਲੋ ਕੋਈ ਨਾ। ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਠੀਕ ਹੋ? ਆਓ ਜੀ ਭਾਜੀ, ਆ ਗਏ।
ਆ ਜਾਓ ਆ ਜਾਓ ਆ ਜਾਓ।
ਉਹ ਕਿਵੇਂ ਆ ਜਵਾਨਾ ਜੈ ਸਿੰਘ? ਸਤਿ ਸ੍ਰੀ ਅਕਾਲ।
ਜੈ ਸਿੰਘ ਨੂੰ ਜੈ ਸਿੰਘ ਨੇ ਕੋਈ ਪੰਜ ਵਾਰੀ ਇੱਧਰ ਹੋਇਆ ਤੇ ਪੰਜ ਵਾਰੀ ਇੱਧਰ ਹੋਇਆ।
ਅੱਛਾ, ਕਨਫਿਊਜ਼ ਹੋ ਗਿਆ ਸੀ ਹੈਂ?
ਉਹ ਕਨਫਿਊਜ਼ ਨਹੀਂ ਹੋਇਆ, ਉਹਨੂੰ ਇਹ ਲੱਗਦਾ ਕਿ ਤੁਸੀਂ ਇੱਧਰ ਬਹਿਣ ਨਾ ਲੱਗੇ ਹੋ।
ਹਾਂ, ਨਹੀਂ ਮੈਨੂੰ ਸੀਗਾ ਕਿ ਚੱਲ ਮੈਂ ਇੱਧਰ ਦੀ ਆ ਕੇ ਪਹਿਲਾਂ ਤੁਹਾਨੂੰ ਇੰਟਰੋਡਿਊਸ ਕਰਾ ਦੇਵਾਂ।
ਅੱਛਾ ਅੱਛਾ ਅੱਛਾ।
ਤੇ ਜੈ ਸਿੰਘ ਆਪਾਂ ਕੱਲ੍ਹ ਵੀ ਮਿਲਾਇਆ ਸੀਗਾ। ਇਹ ਆਇਆ ਜਵਾਨ ਅਮਰੀਕਾ ਤੋਂ, ਪਰ ਸਪੇਨ 'ਚ ਖੇਡ ਖੇਡਦਾ ਆ, ਬੁੱਟ ਫੁੱਟਬਾਲ ਖੇਡਦਾ। ਵਧੀਆ ਟ੍ਰੇਨਿੰਗ ਚੱਲ ਰਹੀ ਹੈ ਤੇਰੀ?
ਹਾਂਜੀ।
ਕਿੰਨਾ ਚਿਰ ਹੋ ਗਿਆ ਵੈਸੇ?
ਅ ਸਾਲ।
ਸਾਲ ਹੋ ਗਿਆ। ਪਰ ਉਦੋਂ ਬਚਪਨ ਦੇ ਤੇਰੇ ਬਾਪੂ ਜੀ ਆਂਦੇ ਵੀ ਮੈਂ ਇਹਨੂੰ ਲਾਇਆ ਪਿਆ ਵੀ ਖੇਡਿਆ ਕਰ, ਹਨਾ?
ਬਚਪਨ ਚ ਹੈ, ਨੌ ਸਾਲ ਉਮਰ ਦੇ ਬਚਪਨ ਚ ਤੇਰੇ ਪਾਪਾ ਨੇ।
ਹਾਂ, ਨਹੀਂ ਨਹੀਂ,
ਦੋ ਦੋ ਸਾਲ ਦਾ ਲੱਗਿਆ
ਅੱਛਾ ਅੱਛਾ, ਬਾਹਰ ਨਿਕਾ ਬੱਚਾ।
ਮਤਲਬ ਬਾਹਲਾ ਨਿੱਕਾ ਬਚਪਨ। ਹਾਂ, ਫਰੋਮ ਅਰਲੀ ਚਾਈਲਡਹੁੱਡ
ਹਾਂ ਬਿਲਕੁਲ, ਏਦਾਂ ਕਰ ਲਓ। ਚਲੋ ਅੱਜ
ਜੀ। ਅੱਜ ਦਿਨ ਬੜਾ ਸੋਹਣਾ ਹਨਾ ਨਿਕਲਿਆ, ਧੁੱਪ ਵਧੀਆ ਨਿੱਤਰ
ਹਾਂ ਨਿੱਤਰ ਕੇ ਆਇਆ ਦਿਨ।
ਦਿਨ ਤਾਂ ਨਿੱਤਰਿਆ ਸੀ, ਜਾਣਾ ਨਾ ਅੱਜ।
ਗਿਆ। ਸਹੀ ਗੱਲ ਹੈ, ਅੱਜ ਦਿਨ ਚੜਿਆ ਤੇਰੇ ਰੰਗ ਵਰਗਾ।
ਹਾਂ ਹਾਂ ਬਿਲਕੁਲ ਏਦਾਂ ਹੀ ਆ।
ਨਹੀਂ ਤਾਂ ਧੁੰਦ ਸੀਗੀ, ਫੈਸਲਾਬਾਦ ਬੜੀ ਧੁੰਦ ਰਹੀ ਆ ਦੋ ਤਿੰਨ ਦਿਨ ਜਦੋਂ ਉੱਥੇ ਸਾਂ, ਤੇ ਕੱਲ ਮੋਟਰਵੇ ਤੇ ਵੀ ਚੰਗੀ ਧੁੰਦ ਆ ਗਈ ਸੀ, ਪਰ ਅੱਜ ਬੜਾ ਵਧੀਆ।
ਹੂੰ ਆਹ
ਦੇਖੋ, ਇਹ ਦੋ ਦੋ ਤਿੰਨ ਤਿੰਨ ਸਾਲ ਦੀਆਂ ਇਹਦੇ ਜਵਾਨ ਦੀ,
ਹਾਂਜੀ ਹਾਂਜੀ,
ਆ ਤਾਂ ਜਦ ਮੈਂ ਚਾਰ ਸਾਲ ਦਾ ਸੀਗਾ।
ਤਿੰਨ ਸਾਲ ਦਾ, ਥ੍ਰੀ ਇਅਰ।
ਹਾਂ ਹਾਂ, ਸਹੀ ਹੈ।
ਇਹ
ਇਹ ਤੁਸੀਂ ਗੁੜਤੀ ਵੀ ਮੈਨੂੰ ਲੱਗਦਾ ਉਦੋਂ ਹੀ ਦੇਤੀ ਫੁੱਟਬਾਲ ਵਾਲੀ ਇਹਨੂੰ।
ਇਹ ਜਿੱਦਣ ਜੰਮਿਆ ਫਿਰ ਉਦਣ ਹੀ ਆਪਾਂ ਨੇ ਕਰਤਾ ਸੀ। ਮੈਂ ਕਿਹਾ ਇਹ ਇੱਥੇ ਇੰਡੀਆ ਆਏ ਸੀ।
ਇਹ ਤਾਂ ਇੰਡੀਆ ਦਾ ਗਰਾਊਂਡ ਲੱਗਦਾ ਹਨਾ?
ਅਸੀਂ ਹਰੇਕ ਸਾਲ ਮੇਲਾ ਕਰਾਉਂਦੇ ਹਾਂ ਬਹੁਤ ਤਕੜਾ।
ਅੱਛਾ ਅੱਛਾ, ਕਿਹੜੇ ਥਾਂ, ਪਿੰਡ ਹੀ ਹੁੰਦਾ?
ਹਾਂਜੀ, ਪਿੰਡ
ਠੀਕ ਆ ਠੀਕ ਆ, ਇੱਕ ਵਾਰ ਪਿੰਡ ਦੱਸਿਓ ਦੁਬਾਰਾ ਭਾਜੀ।
ਆਪਣਾ ਪਿੰਡ ਹੈਗਾ ਜੀ ਖੰਨੇ ਦੇ ਲਾਗੇ। ਜਦੋਂ ਆਪਾਂ ਖੰਨੇ ਤੋਂ ਲੁਧਿਆਣੇ ਨੂੰ ਜਾਂਦੇ ਨਾ, ਨੈਸ਼ਨਲ ਹਾਈਵੇ, ਉਹਦੇ ਉੱਪਰ ਹੀ ਪਿੰਡ ਆਉਂਦਾ ਆਪਣਾ।
ਜੀ। ਹਾਂ ਹਾਂ।
ਪਿੰਡ ਦਾ ਨਾਮ ਹੈਗਾ ਦਹਿੜੂ।
ਦਹੇੜੂ, ਠੀਕ ਆ।
ਹਾਂਜੀ, ਕਾਫੀ ਮਸ਼ਹੂਰ ਪਿੰਡ ਆ, ਵਾਹਵਾ ਵੱਡਾ ਪਿੰਡ ਹੈਗਾ ਸਾਡੇ ਹਲਕੇ ਦਾ।
ਓਕੇ।
ਜੀਟੀ ਰੋਡ ਤੋਂ, ਲੁਧਿਆਣੇ ਤੋਂ, ਖੰਨੇ ਤੋਂ ਲਾਈਕ ਚਾਰ ਪੰਜ ਕਿਲੋਮੀਟਰ ਜੀਟੀ ਹਾਈਵੇ ਦੇ ਉੱਪਰ ਰਾਈਟ ਹੈਂਡ ਸਾਈਡ ਤੇ ਆਉਂਦਾ।
ਸਹੀ ਸਹੀ ਸਹੀ।
ਹਾਂਜੀ, ਤੇ ਬਹੁਤ ਜਿਹੜੇ ਸਿਆਣੇ ਨੇ ਉਹ ਜਾਣਦੇ ਨੇ। ਜਦੋਂ ਆਪਣੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਜਦੋਂ ਮੁਕਾਬਲਾ ਹੋਇਆ ਨਾ, ਸਾਡੇ ਪਿੰਡ ਹੋਇਆ ਸੀ।
ਓਕੇ।
ਜਦੋਂ ਆਪਣਾ ਮਾੜਾ ਦੌਰ ਚੱਲਿਆ ਨਾ, ਸਭ ਤੋਂ ਪਹਿਲਾਂ ਮੁਕਾਬਲਾ ਪਿੰਡ ਦਹਿੜੂ ਹੋਇਆ ਸੀਗਾ ਜੀ, ਨਾਈਨਟੀਨ ਏਟੀ ਦੇ ਵਿੱਚ ਜੀ।
ਜੀ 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 ਜੀ। ਠੀਕ ਆ ਜੀ। ਓਕੇ।
ਹਾਂਜੀ, ਸਭ ਮੇਰਾ ਤਾਂ ਆਪਣਾ ਬਰਥ ਉਹ ਸਾਲ ਦੇ ਤੇ ਉਹ ਟਾਈਮ ਦੇ ਸਾਡਾ
ਸਹੀ ਹੈ। ਮਤਲਬ ਲਹੂ ਰੱਤੀ ਆ ਤੁਹਾਡੀ ਉਹ ਜ਼ਮੀਨ, ਹੈ ਨਾ?
ਬਹੁਤ ਬਹੁਤ ਜੀ, ਬਹੁਤ।
ਸ਼ਹੀਦਾਂ ਦਾ ਲਹੂ ਡੁੱਲਿਆ ਉੱਥੇ।
ਹਾਂਜੀ ਹਾਂਜੀ।
ਠੀਕ ਆ ਜੀ।
ਸਾਡੇ ਉਹ ਪਰਿਵਾਰ ਸੀਗਾ, ਉਹਨੇ ਸਾਰੀ ਸ਼ਹੀਦੀ ਜੀ ਆਪਣੇ ਨਾਈਨਟੀਨ ਏਟੀ ਫੋਰ ਦੇ ਵਿੱਚ ਹਰਿਮੰਦਰ ਸਾਹਿਬ ਜਦੋਂ ਅਟੈਕ ਹੋਇਆ, ਸਾਰਾ ਸ਼ਹੀਦ ਸਾਡਾ ਪਰਿਵਾਰ ਉਹ ਸ਼ਹੀਦ ਹੋਇਆ ਉੱਥੇ।
ਹਾਂ ਹਾਂ। ਜੀ ਜੀ। ਓਕੇ ਜੀ।
ਭਾਈ ਸਰਦਾਰ ਅਮਰ ਬਹੁਤ ਭਾਈ, ਹਾਂਜੀ, ਨਹੀਂ ਆਪਣੇ ਪਰਿਵਾਰ ਦੀ ਨਹੀਂ ਜੀ, ਉਹ ਪਰਿਵਾਰ ਸੀ ਭਾਈ ਸਰਦਾਰ ਅਮਰਜੀਤ ਸਿੰਘ, ਆਪਣੇ ਪਿੰਡ ਤੋਂ ਸੀਗੇ, ਨਗਰ ਤੋਂ।
ਮਤਲਬ ਕੁਰਬਾਨੀ ਆ ਤਕੜੀ ਤੁਹਾਡੇ ਪਰਿਵਾਰ ਦੀ ਤੇ ਤੁਹਾਡੇ ਇਲਾਕੇ ਦੀ ਹੈ। ਅੱਛਾ ਜੀ। ਠੀਕ ਆ। ਚਲੋ ਪਿੰਡ ਵੀ ਆਪਣਾ ਹੀ ਹੁੰਦਾ ਨਾ, ਆਪਦਾ ਹੀ ਹੋਇਆ ਸਾਂਝਾ।
ਹਾਂਜੀ, ਆਪਣਾ, ਹਾਂਜੀ, ਆਪਣੇ ਨਗਰ ਤੋਂ ਸੀਗੇ ਉਹ।
ਇੱਥੋਂ ਦਾ ਤਜਰਬਾ ਕਿਵੇਂ ਰਿਹਾ?
ਇੱਥੋਂ ਤਾਂ ਮੇਰਾ ਵਿਕਾਸ ਭਾਜੀ ਉਹਨਾਂ ਨਾਲ ਭਾਈਆਂ ਵਾਂਗੂ ਪਿਆਰ ਆ। ਲਾਸਟ ਈਅਰ ਆਏ ਸੀਗੇ, ਵਿਦ ਫੈਮਿਲੀ ਆਏ ਸੀਗੇ, ਵਿੱਚ ਪਿਛਲੇ ਸਾਲ ਆ ਕੇ ਗਏ ਸੀ।
ਅੱਛਾ, ਪਿਛਲੇ ਸਾਲ ਵੀ ਹੋ ਕੇ ਗਏ ਹੋ?
ਇਸ ਵਾਰ ਫਿਰ ਆਪਣੇ ਜਵਾਨ ਆ, ਇਹਨੂੰ ਛੁੱਟੀਆਂ ਸੀਗੀਆਂ,
ਹਾਂ ਹਾਂ। ਅੱਛਾ, ਇਹ ਐਤਕੀ ਇਹਦੀ ਫਰਮਾਇਸ਼ ਤੇ ਆਏ ਹੋ?
ਇਹ ਕਹਿੰਦੇ ਵੀ ਜਾਣਾ ਹੀ ਜਾਣਾ ਪਾਕਿਸਤਾਨ, ਜ਼ਰੂਰ ਦੇਖਣਾ। ਅਸੀਂ ਘੁੰਮਦੇ ਰਹੀਦਾ, ਜੇ ਹੁਣ ਇੱਥੇ ਨਾ ਆਉਂਦੇ ਅਸੀਂ ਕਿਸੇ ਹੋਰ ਕੰਟਰੀ ਨਿਕਲ ਜਾਣਾ ਸੀਗਾ।
ਹਾਂ ਹਾਂ।
ਇਹਨੂੰ ਛੁੱਟੀਆਂ ਨੇ ਨਾ, ਛੁੱਟੀਆਂ ਕਰਕੇ ਫਿਰ ਇਹ ਕਹਿੰਦਾ ਨਹੀਂ ਡੈਡ, ਮੈਂ ਪਾਕਿਸਤਾਨ ਜਾ ਕੇ ਆਉਣਾ।
ਨਹੀਂ ਨਹੀਂ, ਵਧੀਆ ਗੱਲ ਆ।
ਮੈਂ ਕਿਹਾ ਚਲੋ ਜੀ। ਵਿਕਾਸ ਇਹਨਾਂ ਨੂੰ ਵੀ ਲਾਸਟ ਈਅਰ ਕਿਹਾ ਸੀ, ਮੈਂ ਕਿਹਾ ਮੈਂ ਲੈ ਕੇ ਆਉਂਗਾ ਪਲੇਅਰ ਨੂੰ ਤੁਹਾਡੇ ਕੋਲ।
ਅੱਛਾ ਅੱਛਾ ਅੱਛਾ।
ਚਲੋ ਇੱਥੇ ਵਿਜ਼ਿਟ ਹੋ ਗਿਆ, ਪਰ ਇੱਥੇ ਦਾ ਜਿਹੜਾ ਪਿਆਰ ਮੁਹੱਬਤ ਆ ਉਹ ਤੁਹਾਨੂੰ ਖਿੱਚ ਲਿਆਉਂਦਾ।
ਆ
ਜਿਹੜੇ ਐਨ ਆਰ ਆਈ ਬੰਦੇ ਨੇ, ਤੁਸੀਂ ਨੋਟ ਕਰੋ ਇਹ ਗੱਲ, ਇਹਨਾਂ ਨੇ ਜਿੰਨਾ ਆਪਣਾ ਐਨ ਆਰ ਆਈ ਪੰਜਾਬ ਦੇ ਵਿੱਚ ਆਉਂਦਾ ਨਾ, ਜਿਹੜੇ ਪੰਜਾਬ ਦੇ ਵਿੱਚ ਐਨ ਆਰ ਆਈ ਮੋਸਟਲੀ ਹੁਣ ਜਿਹੜੇ ਬੰਦੇ ਨੂੰ ਉੱਥੇ ਪੱਚੀ ਸਾਲ ਹੋ ਗਏ ਰਹਿੰਦੇ, ਉਹਨਾਂ ਦਾ ਹੁਣ ਗਾਹਾਂ ਬੱਚਿਆਂ ਦੇ ਵਿਆਹ ਵੀ ਉਹ ਉਹ ਆਉਂਦੇ ਨੇ।
ਹਾਂਜੀ। ਬਿਲਕੁਲ।
ਉਹ ਕੀ ਕਰਨ ਆਉਂਦੇ ਨੇ? ਸਿਰਫ ਸ਼ਾਪਿੰਗ ਕਰਨ ਆਉਂਦੇ ਨੇ ਉੱਥੇ, ਹੋਰ ਤਾਂ ਕੋਈ ਐਡਾ ਕੰਮ ਨਹੀਂ ਹੁੰਦਾ ਇੰਡੀਆ ਦੇ ਵਿੱਚ।
ਹਾਂ
ਹੁਣ ਇਹਨਾਂ ਨੇ ਇੱਕ ਤਾਂ ਆਪਣੇ ਜਿਹੜੇ ਉੱਥੇ ਹੁਣ ਕੱਪੜਿਆਂ ਕੁੱਪੜਿਆਂ ਵਾਲੇ ਨੇ, ਉਹ ਸਾਰੇ ਆਪਣਾ ਭੇਤ ਪਾ ਗਏ ਐਨ ਆਰ ਆਈ ਬੰਦਿਆਂ ਦਾ, ਤੇ ਇੱਥੋਂ ਤਿੰਨ ਗੁਣਾ ਜ਼ਿਆਦਾ ਤਾਂ ਮਹਿੰਗੇ ਉੱਥੇ ਕੱਪੜੇ ਨੇ।
ਹਾਂ।
ਅਗਲਾ ਕਹਿੰਦਾ ਉੱਥੇ ਜ਼ਰੂਰ ਜਾਣਾ, ਨਾਲੇ ਇੱਥੇ ਬਾਬੇ ਦੇ ਨਮਸਕਾਰ ਕਰਾਂਗੇ ਤੇ ਨਾਲੇ ਆਪਣੇ ਕੱਪੜੇ ਲੀੜੇ ਲਵਾਂਗੇ।
ਆ ਕੀ ਬਾਤ ਹੈ।
ਹੁਣ ਇੱਧਰੋਂ ਫਲਾਈਟਾਂ ਸਿੱਧੀਆਂ ਆਇਆ ਕਰਨਗੀਆਂ, ਉੱਧਰ ਨੂੰ ਘੱਟ ਜਾਇਆ ਕਰਨਗੀਆਂ।
ਹੁਣ ਇੱਕ ਹੋਰ ਚੀਜ਼ ਦੇ ਸੁਖਾਲਾ ਹੋ ਗਿਆ ਵੇ ਕਿ ਜਿਹੜੇ ਐਨ ਆਰ ਆਈ ਨੇ ਨਾ, ਉਹਨਾਂ ਨੂੰ ਗਵਰਨਮੈਂਟ ਆਫ ਪਾਕਿਸਤਾਨ ਦਿੰਦੀ ਮਲਟੀਪਲ ਵੀਜ਼ਾ।
ਹਾਂ ਹਾਂ। ਜੀ।
ਹੁਣ ਮੰਨ ਕੇ ਚਲੋ ਕਿਸੇ ਕੋਲ ਓ ਸੀ ਆਈ ਏ, ਤੇ ਉਹ ਹੁਣ ਜਿਹੜੇ ਅੰਮ੍ਰਿਤਸਰ ਦੇ ਕੋਲ ਕੋਲ ਦੇ ਏਰੀਏ ਦੇ ਲੋਕ ਨੇ ਜਾਂ ਇੱਥੋਂ ਲਾਹੌਰ ਦੇ ਨਜ਼ਦੀਕ ਦੇ ਲੋਕ ਨੇ, ਉਹ ਲਾਹੌਰ ਦੀ ਫਲਾਈਟ ਲੈ ਕੇ ਇੱਥੇ ਸ਼ਾਪਿੰਗ ਕਰਕੇ ਇੱਥੋਂ ਚਲੇ ਜਾਣ ਇੰਡੀਆ, ਤੇ ਇੰਡੀਆ ਦਾ ਫੇਰ ਜਦੋਂ ਫਲਾਈਟ ਤੇ ਵਾਪਸ ਜਾਣਾ ਤੇ ਉਹ ਕਿਉਂਕਿ ਮਲਟੀਪਲ ਐਂਟਰੀ ਵਾਲਾ ਵੀਜ਼ਾ ਹੈ ਤੁਸੀਂ।
ਹਾਂ। ਜੀ। ਜੀ ਜੀ ਜੀ। ਉਹ ਤਾਂ ਭਾਵੇਂ ਸਵੇਰੇ ਇੱਧਰ ਆ ਕੇ ਤੇ ਰੋਟੀ ਪਾਣੀ ਖਾ ਕੇ ਤੇ ਭਾਵੇਂ।
ਹਾਂਜੀ, ਯਾਨੀ ਹੁਣ ਉਹਨਾਂ ਕੋਲੋਂ ਚੁਆਇਸ ਆ ਗਈ ਹੈ, ਦਿੱਲੀ ਉਤਰਨਾ ਹੈ, ਅੰਮ੍ਰਿਤਸਰ ਉਤਰਨਾ ਜਾਂ ਲਾਹੌਰ ਉਤਰਨਾ ਹੈ।
ਠੀਕ ਹੈ।
ਹੂੰ
ਸੋ ਤਿੰਨ ਆਪਸ਼ਨਸ ਉਹਨਾਂ ਕੋਲ ਹੁਣ ਖੁੱਲ ਗਈਆਂ, ਲਾਹੌਰ ਵਾਲੀ ਆਪਸ਼ਨ ਵੀ ਖੁੱਲ ਗਈ ਹੈ।
ਠੀਕ ਹੈ। ਮਲਟੀਪਲ ਦੀ ਫਿਰ ਵੀ ਕੋਈ ਐਂਟਰੀ ਲਿਮਟ ਨਹੀਂ ਹੁੰਦੀ?
ਨੱਬੇ ਡੇਜ਼ ਦਾ ਵੀਜ਼ਾ ਹੁੰਦਾ, ਨੱਬੇ ਦਿਨਾਂ ਦੇ ਅੰਦਰ ਤੁਸੀਂ ਜਿੰਨੀ ਵਾਰੀ ਮਰਜ਼ੀ ਆਓ ਜਾਓ ਔਰ ਨੱਬੇ ਦਿਨ ਦਾ ਹੀ ਸਟੇ ਕਰ ਸਕਦੇ ਹੋ।
ਓ ਕੀ ਬਾਤ ਹੈ।
ਇੱਕ ਸਟੇ ਜਿਹੜਾ ਤੁਹਾਡਾ ਮੈਕਸਿਮਮ ਨੱਬੇ ਡੇਜ਼ ਦਾ ਹੋ ਸਕਦਾ ਹੈ।
ਇੱਕ ਤੁਹਾਡੇ ਬਲੌਗ ਦੇ ਦੁਆਰਾ ਮੈਂ ਵੀ ਦੱਸਣਾ ਚਾਹੁੰਦਾ, ਜਿੰਨੇ ਐਨ ਆਰ ਆਈ ਵੀਰ ਨੇ, ਸਾਨੂੰ ਵੀ ਬਹੁਤ, ਮੇਰਾ ਦੂਜਾ ਵਿਜ਼ਿਟ ਹੋ ਗਿਆ।
ਉਹ ਠੀਕ ਹੈ ਜੀ। ਜੀ।
ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਨਾ, ਵਿਕਾਸ ਉਹਨਾਂ ਨਾਲ ਤੁਸੀਂ ਰਾਬਤਾ ਕਰੋ। ਬਹੁਤ ਵਧੀਆ ਇਹਨਾਂ ਭਰਾਵਾਂ ਵਾਂਗੂ ਇਹ ਡੀਲ ਕਰਦੇ ਨੇ। ਸੋ ਤੁਹਾਨੂੰ ਭਰਾਵਾਂ ਵਾਂਗੂ ਘੁਮਾਉਂਦੇ ਤੁਹਾਡੇ ਗੁਰੂ ਘਰ, ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ। ਇੱਕ ਵਾਰ ਤੁਸੀਂ ਆ ਗਏ, ਮੈਂ ਤੁਹਾਨੂੰ ਜਾਣੀ ਵਿਸ਼ਵਾਸ ਨਾਲ ਕਹਿਣਾ, ਤੁਸੀਂ ਵਾਰ-ਵਾਰ ਇਸ ਇਹ ਕੰਟਰੀ 'ਚ ਆਓਗੇ ਤੇ ਸਿਟੀ 'ਚ ਆਓਗੇ। ਤੇ ਸ਼ਾਪਿੰਗ ਲਈ ਤੁਸੀਂ ਯਕੀਨ ਹੀ ਨਹੀਂ ਕਰਨਾ ਹੈਗਾ ਵੀ ਲਾਈਕ ਚਾਰ ਗੁਣਾ ਆਪਣੇ ਜਿਹੜੇ ਕੱਪੜੇ ਲੇਡੀਜ਼, ਮੋਸਟਲੀ ਲੇਡੀਜ਼ ਜਿਹੜੀ ਸ਼ਾਪਿੰਗ ਆ, ਚਾਰ ਗੁਣਾ ਕੱਪੜੇ ਦਾ ਫਰਕ ਆ।
ਸੋ ਬੀਬੀਓ ਦਿਓ ਧਿਆਨ ਇਸ ਗੱਲ ਨਾਲ।
ਹਾਂ
ਉਹ ਤਾਂ ਉਹ ਤਾਂ ਵਿਚਾਰੀਆਂ ਬੜਾ ਧਿਆਨ ਦਿੰਦੀਆਂ, ਉਹਨਾਂ ਦੇ ਘਰ ਵਾਲੇ ਵੀ ਘੱਟ ਧਿਆਨ ਦਿੰਦੇ ਨੇ, ਕਿਉਂਕਿ ਉਹਨਾਂ ਉਹਨਾਂ ਨੂੰ ਅਲਟੀਮੇਟਲੀ ਪੇ ਤੇ ਉਹਨਾਂ ਨੂੰ ਹੀ ਕਰਨਾ ਨਾ।
ਹਾਂ, ਚਲੋ ਇੱਕ ਵਾਰ ਫਿਰ ਵਿਕਾਸ ਬਾਈ ਦਾ ਮੈਂ ਨੰਬਰ ਇੱਥੇ ਸ਼ੋਅ ਕਰ ਦਿੰਦਾ, ਡਿਸਪਲੇ ਕਰਦਾ, ਤੇ ਤੁਸੀਂ ਰਾਬਤਾ ਕਰਿਓ। ਜਿੰਨਾ ਜਿੰਨਾ ਦਾ ਮਨ ਬਣਦਾ ਜ਼ਰੂਰ ਹੁਮ ਹੁਮਾ ਕੇ ਪਹੁੰਚੋ ਬਈ
ਰਾਬਤਾ ਪਹੁੰਚੋ ਜੀ, ਬਿਲਕੁਲ, ਨਾਲੇ ਗੁਰੂ ਘਰਾਂ ਦਰਸ਼ਨ ਕਰੋ ਜੀ।
ਜੀ। ਲਾਹੌਰ ਦੇ ਵਿੱਚ ਹੀ ਇੱਕ ਜਗ੍ਹਾ ਮਾਰੀ ਆ ਬ੍ਰੇਕ। ਕਿਵੇਂ ਹੋ? ਵਾਲੇਕੁਮ ਸਲਾਮ ਭਾਜੀ, ਕਿੱਦਾਂ? ਬਹੁਤ ਵਧੀਆ, ਬਹੁਤ ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ।
ਬੜੀ ਪਿਆਰੀ ਬੋਲੀ ਆ ਇਹਨਾਂ ਦੀ।
ਠੀਕ ਹੋ? ਉਹ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਠੀਕ ਹੋ? ਮਜ਼ੇ 'ਚ?
ਮਜ਼ੇ ਮਜ਼ੇ ਭਾਜੀ ਮਜ਼ੇ।
ਚਲੋ ਮਿਲਦੇ ਆ। ਇਹ ਜ਼ੈਡ ਕੇ ਸਪੋਰਟਸ ਵਾਲਿਆਂ ਤੋਂ ਆਏ ਆ, ਜੇ ਸਿੰਘ ਨੂੰ ਇੱਥੋਂ ਪਾਕਿਸਤਾਨ ਦਾ ਫੁੱਟਬਾਲ ਲੈ ਕੇ ਦੇਣਾ। ਥੋੜੀ ਜਿਹੀ ਜਾਣਕਾਰੀ ਹੋਰ ਸਾਂਝੀ ਕਰ ਦਵਾਂ ਵੀ ਰਾਤੀ ਆਪਾਂ ਨਾਸਰ ਬਾਈ ਨੂੰ ਏਅਰਪੋਰਟ ਤੇ ਡ੍ਰੌਪ ਕੀਤਾ ਸੀਗਾ ਤੇ ਉਹ ਦੁਬਈ ਗਏ ਨੇ ਕੋਈ ਜ਼ਰੂਰੀ ਕੰਮ, ਤੇ ਕੁਝ ਦਿਨਾਂ 'ਚ ਉਹਨਾਂ ਨੇ ਮੁੜ ਆਉਣਾ।
ਫੁੱਟਬਾਲ ਆ ਗਿਆ ਬਲੌਗਰ, ਉਹ ਮਸ਼ਹੂਰ ਹੈ ਯਾਰ, ਅੱਛੇ ਵਾਲਾ ਫੁੱਟਬਾਲ ਹੈਂਡਮੇਡ।
ਵੀਜ਼ਾ ਵੱਧਦਾ ਤੇ ਫਿਰ ਬਾਅਦ 'ਚ ਉਹਨਾਂ ਨੂੰ ਮਿਲਦੇ ਆ।
ਲਾਸਟ ਜਿਹੜਾ ਫੀਫਾ 'ਚ ਯੂਜ਼ ਹੋਇਆ ਉਹ ਕਿਹੜਾ ਹੈ?
ਆਏ ਹਾਏ, ਫੀਫਾ ਵਰਲਡ ਕੱਪ 'ਚ ਆ ਯੂਜ਼
ਉਹ ਸਾਈਜ਼ ਫਾਈਵ ਨਹੀਂ ਆ ਤਾਂ ਯੂਰੋ ਚ।
ਇਹ ਯੂਰੋ ਵਾਲਾ ਤੇ
ਹਾਂਜੀ।
ਇਹ ਜੋ ਨਹੀਂ, ਇਹ ਇਹ ਯੂਰੋ ਲਈ, ਯੂਰੋ ਕੱਪ ਚੌਵੀ ਲਈ ਖੇਡਿਆ ਵਰਲਡ ਕੱਪ ਲਈ ਵਾਲਾ ਨਹੀਂ।
ਗਿਆ ਤੇ ਇੱਥੇ ਗਿਆ। ਅੱਛਾ ਆ ਨਹੀਂ, ਅੱਛਾ ਹਾਂ, ਇਹ ਉੱਥੇ ਯੂਜ਼ ਹੋਇਆ। ਫੀਫਾ 'ਚ ਜਿਹੜੇ ਯੂਜ਼ ਹੋਏ ਉਹ ਨਹੀਂ ਹੈ।
ਫੀਫਾ ਵਾਲਾ ਖਤਮ ਹੋ ਗਿਆ।
ਉਹ
ਚਲੋ ਜਿਹੜੇ ਹੁਣ ਹੈ ਨੇ ਅੱਛੇ ਵਾਲੇ ਉਹ ਦਿਓ ਫਿਰ।
ਖਤਮ ਹੋ ਗਿਆ।
ਦੇਖ ਪੁੱਤਰ ਜਿਹੜਾ ਤੈਨੂੰ ਪਸੰਦ ਹੈ ਚੱਕ।
ਇਹ ਸਾਈਜ਼ ਚਾਰ ਆ, ਤਾਂ ਚਾਰ ਆ ਸਾਈਜ਼ ਆ, ਪੰਜ
ਕਿ ਕਿਸ ਸਾਈਜ਼ ਦਾ ਚਾਹੀਦਾ?
ਸਾਈਜ਼ ਫਾਈਵ।
ਹਾਂਜੀ, ਇਹ ਸਾਈਜ਼ ਵੱਡਾ ਹੀ ਹੈ ਨਾ ਉਹਦੇ ਤੋਂ।
ਆਹ ਤਾਂ ਚਾਰ ਆ। ਇਹ ਕੁਆਲਿਟੀ ਬਾਈ ਕੋ ਥੋੜੀ ਰੱਖੀ ਹੈ, ਕ੍ਰਿਕਟ ਵਾਲੇ ਹੋਣੇ ਬਾਈ ਮੈਨੂੰ ਲੱਗਦਾ ਹਨਾ।
ਆਹ ਅਸੀਂ ਤੇ ਸੁਪਰਸਟਾਰ ਕ੍ਰਿਕਟ ਦੇ ਆ ਜੀ।
ਮੈਂ
ਜਾ ਕੇ ਆਉਣਾ
ਤੂੰ ਤੁਸੀਂ ਖਾਣਾ ਪੀਣਾ ਕੀ ਹੈ
ਚੱਲ ਪਤਾ ਤੁਹਾਡਾ ਪਿਆਰ
ਬਾਈ ਨੇ ਨਾ ਇੱਕ ਦੁਕਾਨ ਦੱਸਤੀ ਕੇ ਕੇ ਸਪੋਰਟਸ, ਮੈਂ ਕਹਿੰਦਾ ਆਹ ਬੰਦਾ ਵੀ ਚੰਗਾ ਜਿਹਨੇ ਹੋਰ ਦੁਕਾਨ ਰੈਕਮੈਂਡ ਕੀਤੀ ਹੈ।
ਦੱਸੋ ਨਾ। ਨਹੀਂ, ਇਸ ਤਰ੍ਹਾਂ ਦੇ
ਦੱਸ ਕੇ ਤੇ ਅੱਗੋਂ ਪੁੱਛਦਾ ਪਿਆ ਖਾਣਾ ਕੀ ਹੈ।
ਆਹੋ
ਨਹੀਂ ਨਹੀਂ ਦੱਸੋ ਨਾ, ਇਸ ਤਰ੍ਹਾਂ ਨਹੀਂ ਜਾਣ ਦੇਣਾ ਤੁਹਾਨੂੰ।
ਭਰਾ ਜਾਨ, ਤੁਸੀਂ ਪਿਆਰ ਇੰਨਾ ਕਰਦੇ ਆ, ਕੀ ਕਰੀਏ।
ਤੁਸੀਂ ਅੱਲਾ ਤੁਹਾਨੂੰ ਜ਼ਿੰਦਗੀ ਦੇ।
ਇਹ ਉਹ ਤੁਹਾਡੇ ਲਈ ਸਪੋਰਟਸ ਵਾਲਾ ਉਹ ਬੰਦਾ ਲਿਆਂਦਾ, ਇਹ ਤੁਹਾਡੀ ਪ੍ਰਮੋਸ਼ਨ ਹੋ ਗਈ ਆ।
ਅੱਛਾ, ਤੁਸੀਂ ਸਿਰਫ
ਆਹੋ, ਇਹ ਤੈਨੂੰ ਪਸੰਦ ਨਹੀਂ ਆਇਆ ਪੁੱਤ ਫੁੱਟਬਾਲ?
ਕਿਆ ਨਹੀਂ, ਇਹ ਬਾਲ
ਨਹੀਂ ਨਹੀਂ ਉਹ ਹੈ ਨਹੀਂ ਨਾ ਅਸਲ
ਅੱਛਾ
ਉਹ ਜਿਹੜਾ ਇੱਥੇ ਕ੍ਰਿਕਟ ਵਾਲੇ ਆ
'ਚ ਸਾਡੇ ਤੇ ਕ੍ਰਿਕਟ ਦਾ ਜਨੂਨ ਹੈ ਤੇ
ਹਾਂ,
ਇਹ ਸਰ, ਇਹ ਸ਼ਾਪ ਹੈ ਉਹ ਕ੍ਰਿਕਟ ਦੇ ਸਮਾਨ ਦੀ
ਕ੍ਰਿਕਟ ਕਰਕੇ ਸਾਰਾ ਸਮਾਨ ਕ੍ਰਿਕਟ। ਹਾਂ,
ਇਹ
ਆਹੋ ਠੀਕ ਆ,
ਜੇ ਉਧਰ ਜਾਣਾ ਆਪਾਂ ਉਧਰ
ਵੱਡੇ ਭਾਈ ਨੇ ਮੇਰੇ।
ਉੱਥੇ ਜਾਣਾ ਸਪੋਰਟਸ ਦੀ ਸ਼ਾਪ ਤੇ ਵੱਡੀ ਤੇ ਕੇ ਕੇ ਤੇ ਇਹ ਕਿੱਥੇ ਕਰਕੇ ਆਏਗੀ?
ਆਹੋ ਕੇ ਕੇ ਤੇ
ਇਹ ਸ਼ਾਲਮੀ ਐਂਟਰ ਹੋਵੋਗੇ ਨਾ, ਮਿਡ ਦੇ ਵਿੱਚ ਥੋੜਾ ਜਿਹਾ ਤੁਸੀਂ ਜਾਓਗੇ, ਤੁਹਾਡੇ ਲੈਫਟ ਸਾਈਡ ਤੇ ਨਾ ਬਾਬਾ ਕੁਲਫੀ ਵਾਲਾ ਬੜਾ ਮਸ਼ਹੂਰ ਹੈ।
ਨਹੀਂ, ਸ਼ਾਲਮੀ ਮਾਰਕੀਟ 'ਚ ਬਣਨਾ ਮੈਨੂੰ।
ਸ਼ਾਦੀ ਚੌਂਕ।
ਅੱਛਾ ਸ਼ੌਕ ਸ਼ੌਕ 'ਚ ਠੀਕ ਹੈ।
ਹਾਂ, ਐਂਟਰ। ਹਾਂਜੀ, ਤੁਸੀਂ ਨਾ ਰਾਈਟ ਸਾਈਡ ਤੇ ਦੇਖਣਾ, ਕੇ ਕੇ ਸਪੋਰਟਸ, ਕਿਸੇ ਨੂੰ ਪੁੱਛ ਲਓ।
ਸ਼ਾਲਮੀ ਦੇ ਅੰਦਰ ਜਾ ਕੇ ਮਿਡ ਦੇ ਵਿੱਚ।
ਹਾਂ, ਮਿਡ ਦੇ ਵਿੱਚ ਨਾ ਲੈਫਟ ਸਾਈਡ ਤੇ ਤੁਹਾਡੇ ਇੱਕ ਬਾਬਾ ਕੁਲਫੀ ਵਾਲਾ,
ਹੂੰ
ਉਹ ਇਹਨਾਂ ਨੂੰ ਪਤਾ।
ਉਹ ਬੜਾ ਮਸ਼ਹੂਰ ਹੈ।
ਚਲੋ ਜੀ, ਚੱਲੀਏ ਫਿਰ, ਟਾਈਮ
ਤੇ ਤੁਸੀਂ ਰਾਈਟ
ਆਓ ਜੀ ਆਓ।
ਬਚਾਈਏ ਆਪਣਾ। ਆ ਜਾਓ, ਬਹੁਤ ਸ਼ੁਕਰੀਆ ਜੀ।
ਨਹੀਂ ਯਾਰ, ਦੋ ਮਿੰਟ ਦਿਓ ਨਾ, ਫਰੈਸ਼ ਜੂਸ ਪੀਓ ਨਾ।
ਨਹੀਂ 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 ਵੀਰੇ, ਨਹੀਂ, ਅਸੀਂ ਅਸੀਂ ਲੇਟ ਹੁੰਦੇ ਹਾਂ, ਅਸੀਂ ਜਾ
ਨਹੀਂ ਨਹੀਂ ਨਹੀਂ, ਉਹ ਜੋ
ਉਹ ਨਹੀਂ ਜੀ ਨਹੀਂ, ਉਹ ਅੱਲਾ ਤੁਹਾਨੂੰ ਜ਼ਿੰਦਗੀ ਦੇ, ਉਹ ਪੰਜਾਂ ਮਿੰਟਾਂ ਹੀ ਹੁਣ ਤੇ ਪਹੁੰਚ ਜਾਣਾ ਜੀ।
ਅਸੀਂ ਬਾਰਡਰ ਨਿਕਲਣਾ, ਪੁੱਛੋ ਇਹਨਾਂ ਨੂੰ। ਨਹੀਂ, ਅਸੀਂ ਅਸੀਂ ਉੱਧਰ ਜਾਣਾ ਵੀ ਆ ਫਿਰ।
ਨਹੀਂ, ਅਸੀਂ ਹੁਣ ਵਾਪਸ ਜਾਣਾ। ਹਾਂ
ਚਲੋ ਮਿਹਰਬਾਨੀ ਭਰਾ।
ਉਹ ਖੈਰ ਆਫੀਅਤ ਨਾਲ ਜਾਓ ਜੀ।
ਧੰਨਵਾਦ। ਨਹੀਂ ਨਹੀਂ,
Best of luck. Thank you.
ਹਾਂਜੀ, ਇੰਡੀਆ ਤੋਂ ਆਏ ਨੇ ਜੀ।
ਅਸੀਂ ਇੰਡੀਆ
ਅੱਲਾ ਖੈਰ ਕਰੇ,
ਹੋਰ ਜੀ ਕਿੱਦਾਂ,
ਚੰਗੇ ਲੋਕ।
ਖੈਰ ਨਾਲ ਜਾਓ।
ਠੀਕ ਹੋ?
ਚੰਗੇ ਲੋਕ ਨੇ ਨਾ ਕਹਿੰਦਾ ਕਹਿੰਦਾ
ਤੁਸੀਂ ਵੀ ਬਹੁਤ ਚੰਗੇ ਹੋ।
ਸਾਨੂੰ ਪਤਾ ਹੈ ਨਾ ਮਲੇਸ਼ੀਆ 'ਚ ਇੱਥੇ ਰਹਿ ਕੇ ਆਏ।
ਤੁਹਾਡੀ ਅੱਖ ਵੇਖਣ ਵਾਲੀ ਚੰਗੀ ਹੈ, ਇਸ ਕਰਕੇ ਤੁਹਾਨੂੰ ਚੰਗੇ ਲੱਗਦੇ ਆ ਸਾਰੇ।
ਜੱਫੀ ਪਾ ਕੇ ਅੰਕਲ ਨੂੰ ਜੱਫੀ ਪਾ ਕੇ ਮਿਲੋ। ਹਾਂ,
ਹਾਂ, ਨਹੀਂ, ਇਹ ਚੰਗੇ ਲੋਕ ਨੇ।
ਹਾਂ,
ਹੋਰ ਜੀ ਭਾਈਜਾਨ, ਕਿੱਦਾਂ?
ਚਲੋ ਜੀ, ਖੈਰ ਆਫੀਅਤ ਨਾਲ ਜਾਓ।
ਠੀਕ ਹੈ ਬਾਬਾ, ਤੁਸੀਂ ਬਹੁਤ ਪਿਆਰ ਕਰਦੇ ਜੀ, ਤੁਹਾਨੂੰ ਤੁਹਾਡਾ ਸ਼ੁਕਰੀਆ, ਤੁਸੀਂ ਬਹੁਤ ਪਿਆਰ ਕਰਦੇ ਹੋ।
ਬਹੁਤ ਸ਼ੁਕਰੀਆ ਜੀ, thank you. Okay ਜੀ, ਆਓ ਜੀ।
ਨਹੀਂ, ਧੰਨਵਾਦ ਤੁਹਾਡਾ, ਇੰਨਾ ਹੀ ਪਿਆਰ ਬਹੁਤ ਆ, ਤੁਸੀਂ ਇੰਨੀ ਖਿਦਮਤ ਕਰਦੇ ਜੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ
ਤਾਂ ਫਤਿਹ।
ਕੇ ਕੇ ਸਪੋਰਟਸ ਵਾਲੀ ਮਾਰਕੀਟ ਦੇ ਲਾਗੇ ਛਾਗੇ ਅਸੀਂ ਪਹੁੰਚ ਗਏ ਆ ਤੇ ਗੱਡੀ ਉਧਰ ਕਰਤੀ ਆ ਪਾਰਕ। ਤੇ ਦੇਖੋ ਵੀ ਲਾਹੌਰ ਦਾ ਟ੍ਰੈਫਿਕ। ਭਰਾ, ਧੰਨਵਾਦ। ਫਿਰਦੇ ਕਿ ਨਹੀਂ ਰਾਟ ਪਾਉਂਦੇ? ਸਪੋਰਟਸ ਮਾਰਕੀਟ ਆ ਗਈ ਬਈ। ਇੱਥੇ ਫਿਰ ਸਾਰਾ ਹੁਣ ਖੇਡਾਂ ਦਾ ਸਮਾਨ ਹੀ ਆ ਤੇ ਕੇ ਕੇ ਨਾਂ ਦੀ ਕੋਈ ਦੁਕਾਨ ਆ।
ਅਰੇ ਰਾਤ ਦਾ ਨਵਾਂ ਤਰੀਕਾ ਆ ਗਿਆ।
ਆ ਗਏ ਜੀ ਕੇ ਕੇ ਸਪੋਰਟਸ।
ਚਲੋ ਚੱਲ।
ਪੌੜੀ ਪੌੜੀ ਚੜ੍ਹਨਾ ਪਊਗਾ। ਚਲੋ ਜੀ ਫਿਰ, ਲਓ ਜੀ ਪਹੁੰਚ ਗਏ ਕੇ ਕੇ ਸਪੋਰਟਸ।
ਫਿਰ
ਇਹ ਫੁੱਟਬਾਲ ਦਿਓ ਕੱਢ ਕੇ।
ਬੱਚਾ ਜੀ ਉੱਥੇ ਸਪੇਨ
ਉਹ ਬੱਚਾ ਫੁੱਟਬਾਲ ਹੈਗਾ ਜੀ, ਸਪੇਨ ਤੋਂ ਆਇਆ, ਇੰਡੀਆ ਤੋਂ ਆਏ ਨੇ ਮਹਿਮਾਨ। ਉਹ ਬੱਚਾ ਆਪੇ ਹੀ ਪਹੁੰਚ ਗਿਆ ਉੱਥੇ ਤੇ ਬੱਚੇ ਨੂੰ ਕੋਈ ਚੰਗਾ ਜਿਹਾ ਫੁੱਟਬਾਲ ਦੇ ਦਿਓ।
ਜਿਹੜਾ ਹੈਂਡਮੇਕ ਨਹੀਂ ਤੁਹਾਡੇ ਬਣਦੇ ਉਰੇ?
ਇਹ ਤੇ ਸਟਿਚਰ
ਇਹ ਤਾਂ ਦੂਜੇ ਨੇ ਜਿਹੜੇ ਤੁਹਾਡੇ, ਹਾਂ ਉਹ ਦਿਓ।
ਇਹ ਦਿਓ ਅਗਲਾ ਸਰ ਦਿਓ, ਅਗਲਾ ਸਰ। ਇਹ ਪਿਆ, ਇਹ ਪਿਆ ਸਾਨੂੰ।
ਜਾ ਵੀ ਜੈ, ਹੁਣ ਤੂੰ ਵੇਖ ਕਿਹੜਾ ਫੀਫਾ 'ਚ ਜਿਹੜਾ last use ਹੋਇਆ।
Already had, already had me.
ਨਹੀਂ, ਇਹ ਹੈਂਡਮੇਕ
ਬਜ਼ੂਕਾ ਮੈਂ ਨਹੀਂ,
ਹੈ
और जो है वो दिखाओ उसको बच्चे को भी Football.
I thought volleyball.
ਨਹੀਂ, ਨਹੀਂ ਫੁੱਟਬਾਲ ਹੈ, ਚਾਹੇ ਵਾਲੀਬਾਲ ਹੈਂਡਮੇਕ ਹੈ ਭਾਜੀ।
ਇਹ ਹੈਂਡਮੇਡ ਹੈਗਾ ਫੁੱਟਬਾਲ, ਗੁੱਡ ਕੁਆਲਿਟੀ ਦਾ ਚਾਰ ਪੈਨ
ਲੇਕਿਨ ਲੇਕਿਨ ਉਹ
Ronaldo ਵਾਲਾ।
ਸ਼ਾਈਨ ਦੇ ਆ, shine Good quality Thailand.
Shine.
Oh, uh, handball.
ਨਹੀਂ, ਤੁਸੀਂ ਮੇਡ ਇਨ ਪਾਕਿਸਤਾਨ ਯਾਰ, ਮੇਡ ਇਨ ਪਾਕਿਸਤਾਨ ਚਾਹੀਦਾ, ਇਹ ਤਾਂ ਅਸੀਂ ਲੈ ਲੈਂਦੇ।
ਤੁਸੀਂ ਪਾਕਿਸਤਾਨ ਦੇਣੀ ਸੀ, ਪਾਕਿਸਤਾਨ ਦੇਣੀ ਸੀ ਤੇ ਫਿਰ ਅ, ਥਾਈਲੈਂਡ
ਪਾਕਿਸਤਾਨ ਦੀ ਹੈ।
ਮੇਡ
ਦਾ ਕੀ? ਉਹ ਇੱਥੋਂ ਜਾਂਦੀ ਉਹਦੇ ਵਾਸਤੇ।
ਨਹੀਂ, ਇਹ ਬ੍ਰਾਂਡ ਹੈਗਾ ਇੱਕ ਸ਼ਾਈਨ ਬ੍ਰਾਂਡ ਹੈ।
ਅੱਛਾ ਅੱਛਾ, ਜਿਹੜਾ ਥਾਈਲੈਂਡ ਨੂੰ ਭੇਜਦੇ ਹੋ।
ਹਾਂ, ਨਹੀਂ, ਥਾਈਲੈਂਡੋਂ ਆਉਂਦਾ ਸਾਨੂੰ ਬੋਲ ਬੋਲ ਟੈਨਿਸ ਬਾਲ ਜਿਹੜਾ।
ਲੇਕਿਨ ਅਸੀਂ ਪਾਕਿਸਤਾਨ ਦਾ।
ਇਹ ਹੈ ਪਾਕਿਸਤਾਨੀ ਸਿਆਲਕੋਟ ਦਾ ਹੈ।
ਓਕੇ,
ਹਾਂ, ਇਹ ਵੀ ਦੇ ਦਾਂ?
ਦੇ ਦਿਓ ਇੱਕ ਉਤਾਰ ਕੇ ਦੇਖਿਆ,
ਹਾਂਜੀ, ਕੱਢ ਦੋ।
ਕਿੰਨੇ?
ਇੱਕ ਕੱਢ ਦਿਓ।
ਆ ਜਾ ਬਈ, ਆ ਰਿਹਾ।
ਲੈ ਕਿਹੜੇ ਕਿਹੜੇ ਨੇ ਬਈ?
ਤੇਰੀ ਤੇਰੀ ਤਾਂ ਈਦ ਹੋ ਗਈ।
ਇਹ ਕਿਹੜਾ ਆ?
ਇਹ ਵਰਲਡ ਕੱਪ।
ਵਰਲਡ ਕੱਪ ਦਾ। ਤੇ ਉਹ ਪਰਲਾ?
ਇਹ ਇਹਨਾਂ ਦਾ ਦੂਆ ਅਲ ਨਸਰ ਦਾ।
ਅਲ ਨਸਰ ਦਾ। ਉਹ ਅਲ ਨਸਰ ਦਾ।
ਲਓ ਜੀ, ਹੋਰ ਦੱਸੋ ਹੁਣ।
ਤਿੰਨ ਹੋ ਗਏ ਨੇ।
ਤਿੰਨੇ ਗੁੱਡ ਕੁਆਲਿਟੀ ਦੇ ਦਿੱਤੇ ਭਾਈ।
ਜਿਹੜੇ
ਮਸ਼ਹੂਰ ਉਸੇ ਸਾਈਡ ਤੇ ਰੱਖ।
ਹੋਰ ਤਿੰਨ ਕਾਣੇ ਹੁੰਦੇ ਨਾ।
ਇਹ ਫੜੋ, ਇਹ ਫੜੋ। ਨਹੀਂ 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 ਨਹੀਂ, ਇਹ ਫੜੋ।
ਨਹੀਂ, ਉਹ ਨਹੀਂ ਲੈਣਾ।
ਚਾਰ ਕਰਨੇ।
ਇਹ ਦੇਖੋ ਐਡੀਡਾਸ ਹੈਗਾ।
ਜਿਹੜੀ ਚੀਜ਼
ਇਹ ਵੀ ਅੱਛਾ ਹੈ।
ਇਹ ਕਿਹੜਾ ਜਿਹੜਾ ਮੰਗਦੇ?
ਇੱਕ ਵਰਲਡ ਕੱਪ ਦਾ ਲੈ ਗਿਆ।
ਇਹ ਇਹਦੇ ਵਿੱਚ ਵਰਲਡ ਕੱਪ ਦਾ।
ਵਰਲਡ ਕੱਪ ਦਾ ਇੱਕ ਦੇ ਦਿਓ ਮੁੰਡੇ ਨੂੰ, ਜਿਹੜਾ ਫੀਫਾ ਗੁਜ਼ਰ ਬਾਈ ਵਾਲਾ, ਹਾਂ, ਕਤਰ ਵਾਲਾ।
ਕਤਰ ਵਾਲਾ।
ਤੋਂ ਮੰਗਾ ਦਈਏ।
ਨਹੀਂ ਨਹੀਂ, ਉਹ ਡੱਬੇ ਵਾਲਾ ਦੇ ਦਿਓ, ਕਤਰ ਵਾਲਾ।
ਇਹ ਡੱਬੇ ਵਾਲਾ।
ਨਹੀਂ, ਉਹ ਲੇਕਿਨ ਇਹ ਨਾ ਇਹ ਹਵਾ ਕੱਢੀ।
ਨਹੀਂ, ਉਹ ਹਵਾ।
ਕੱਢ ਦਾਂਗਾ, ਕੱਢ ਦਾਂਗਾ। ਇਹ ਨਹੀਂ, ਇਹ ਨਹੀਂ, ਕਤਰ ਦਿਓ, ਕਤਰ।
ਕਤਰ ਵਾਲਾ।
ਇਹ ਫੜ ਲੈਣਾ।
ਉਹ ਮੁੰਡੇ ਨੂੰ ਪਤਾ, ਉਹ ਹੱਥ ਪਾਉਂਦਾ ਆਪੇ ਜਾ ਕੇ ਚੀਜ਼ ਨੂੰ।
ਇਹ ਵੀ ਰੱਖ ਪਿੱਛੇ।
ਨਿਸ਼ਾਨੀ ਹੈ ਯਾਰ, ਚੁੱਭਰਾ ਤੈਨੂੰ ਪੂਰੀ।
ਬਸ ਜੀ।
ਹੋਰ ਕੁਛ? ਬਸ।
ਕੋਈ ਅੱਛਾ ਚਲੋ, ਇਹ ਤੇ ਹੋ ਗਿਆ। ਕੋਈ ਚਾਹ ਪਾਣੀ?
ਚਾਹ ਪਾਣੀ ਕੋ।
ਜੇ ਤੁਹਾਨੂੰ ਸਮਾਨ ਮਿਲਣਾ ਕਹਿੰਦਾ ਉੱਥੇ ਜਾਓ।
ਨਹੀਂ, ਕੋਈ ਸਾਡੇ ਵੱਲੋਂ ਪਾਣੀ ਸ਼ਾਣੀ ਤੇ ਭਾਜੀ, ਪਾਣੀ ਪਾਣੀ ਫੜੋ ਜ਼ਰਾ, ਪਾਣੀ ਸ਼ਾਣੀ ਪਿਓ ਭਾਈ ਉਹਨਾਂ ਨੂੰ।
ਨਹੀਂ, ਉਹ ਮੰਗਵਾਇਆ।
ਮਹਿਮਾਨ ਨੇ ਸਾਡੇ ਭਾਜੀ।
ਹੋਰ ਕੋਈ ਦੱਸੋ ਕੀ ਲੈਣਾ?
ਉਹ ਫਿਰ ਤਾਂ ਪਲੇਅਰ ਉਹਨੇ ਆਪੇ ਲੈ ਲੈਣਾ।
ਠੀਕ ਹੈ, ਛਿੰਨ ਨਹੀਂ ਲੈਣੇ, ਬੁਲਾਓ ਜ਼ਰਾ ਇਹਨੂੰ।
ਉਹਨੇ ਉਹਨੇ ਆਪੇ ਲੈ ਛਿੰਨ ਛਿੰਨ ਉਹਦਾ ਹੋ- ਹੈਗਾ, ਤੂੰ ਹੋਰ ਜਿਹੜਾ ਕੋਈ ਸਮਾਨ ਦੇਖਣਾ
ਚਾਹ ਵੀ ਸਾਰਾ।
ਚੰਗੀ ਸ਼ੈ ਜਿਹੜੀ ਹੈ ਤੇ
ਜਿਹੜੀ ਤੈਨੂੰ ਚੰਗੀ ਲੱਗਦੀ ਹੈ ਪਾਕਿਸਤਾਨ ਦੀ, ਤੂੰ ਲੈ ਕੇ ਚੱਲ।
ਹਾਂਜੀ, ਆ ਦੇ ਲਓ।
ਆ ਕੱਛਾ ਵੀ ਆਲੂਗਾ, ਵੇਖ ਲਓ, ਆ ਵੇਖ ਲੈ।
ਨਾਲ ਦਿਓ ਨਾ।
ਚਾਚਾ ਤਾਂ ਆਜੋ।
ਇਹ ਨਾ ਉਹ ਡਿੱਗ ਪਵੇ, ਥੋੜਾ ਦੌੜੇ ਤੂੰ ਡਿੱਗ ਪਵੇ। ਹਾਂ।
ਠੀਕ ਹੈ ਲੱਗਦਾ
ਓਕੇ ਓਕੇ ਓਕੇ।
ਇਹ ਕਿਹੜੀ ਕਲੱਬ ਤੇ ਕਿਹੜੇ ਪਲੇਅਰ ਦਾ ਹੈ?
ਇਹ ਬਾਰਸਲੋਨਾ ਹੈ, ਬਾਰਸਲੋਨਾ।
ਓਕੇ,
ਇਹ ਬਾਰਸਲੋਨਾ ਹੈਗਾ ਜੀ।
ਠੀਕ ਹੈ।
ਮੈਂ ਐਕਸਪਲੇਨ ਕਰਦਾ ਭਾਜੀ। ਭਾਜੀ, ਇਹ ਹੈਗਾ ਨਵਾਂ ਮੁੰਡਾ, ਇਹਦੀ ਸੋਲਾਂ ਸਤਾਰਾਂ ਸਾਲ ਦੀ ਉਮਰ ਹੈ, ਇਹਦਾ ਨਾਮ ਹੈਗਾ ਜਮਾਲ।
Okay.
He is like new Messi.
Yamal.
ਹਾਂ, ਇਹ ਜਿਹੜਾ ਯੂਰੋ ਯੰਗੈਸਟ ਪਲੇਅਰ ਨਿਕਲਿਆ ਦੋ ਹਜ਼ਾਰ ਚੌਵੀ ਦਾ ਯੂਰੋ ਦਾ।
ਓਕੇ।
ਸਭ ਤੋਂ ਯੰਗੈਸਟ ਪਲੇਅਰ ਇਹ ਨਿਕਲਿਆ।
ਆ ਕਾਲੀ ਵਾਲਾ।
ਉਸ ਤੋਂ ਬਾਅਦ ਇਹ ਨਿਕਲਣਾ ਇਨਸ਼ਾਅੱਲਾ।
ਕੀ ਬਾਤ। ਆਹਾ।
ਉਸ ਤੋਂ ਬਾਅਦ
ਤੁਹਾਡੀ ਐਡ ਕਰਾਂਗੇ ਫਿਰ। ਇੱਕ ਇਹ ਵੀ ਦੇ ਦਿਓ।
ਇਹ ਵੀ ਨਿਕਲੂ।
ਸਾਈਜ਼ ਕੀ ਦਿੱਤਾ ਜੀ ਸ਼ਾਇਦ?
ਜਿੰਨੀ ਮਿਹਨਤ ਕਰ ਰਿਹਾ, ਛੱਤੀ ਛੱਤੀ।
ਛੱਤੀ ਦਿਓ।
ਲੈ ਲਓ ਲੈ।
ਗੋਲ, ਇਹ ਗੋਲ ਹੈ।
ਚਲੋ।
ਯਾਰ।
ਆਹ ਵਾਲਾ ਸਾਰਾ ਸਮਾਨ ਲਿਆ ਵੀ ਜੈ ਨੇ। ਚਾਰ ਫੁੱਟਬਾਲ ਹੋ ਗਿਆ, ਚਿੜੀ ਛਿੱਕਾ ਹੋ ਗਿਆ ਤੇ ਨਾਲ ਦੀ ਨਾਲ ਆ ਕੋਈ ਟੀ-ਸ਼ਰਟਸ ਨੇ ਇਹਦੀਆਂ।
ਕਿਸੇ ਨੂੰ gift ਦੇਣਾ। ਆ ਲਓ ਜੀ, ਲਵਾਇਓ ਭਾਜੀ ਇਹਨਾਂ ਦਾ।
ਭਾਈ ਇਹ ਕਰ ਰਿਹਾ।
ਲਓ ਜੀ, ਸਮਾਨ ਦਾ ਭਰ ਲਿਆ ਲਫਾਫਾ ਤੇ ਆਹ ਟਕਾ ਤਾ ਜੇ। ਪਹੁੰਚ ਗਏ ਆ ਵਾਹਗਾ ਬਾਰਡਰ ਤੇ ਸਾਹਮਣੇ ਦਿਖਣ ਲੱਗ ਪਿਆ ਤਿਰੰਗਾ ਝੰਡਾ ਤੇ
ਇੱਕ ਮਿੰਟ, ਮੈਂ ਤੁਹਾਨੂੰ ਕਲੀਅਰ ਕਰਕੇ ਦੇਣਾ।
ਕਲੀਅਰ ਕਰ ਦਿਓ ਜੀ, ਕਲੀਅਰ ਕਰ ਦਿਓ।
ਮੇਨ ਰੋਡ ਤੇ ਲੈ ਕੇ ਇਹ ਆ ਲਓ ਜੀ।
ਹਾਂਜੀ, ਬਿਲਕੁਲ ਜੀ, ਹੁਣ ਸਿੱਧਾ ਨੱਕ ਦੀ ਸੇਧ ਨੂੰ ਤਿਰੰਗਾ ਝੰਡਾ ਵੇਖ ਰਿਹਾ।
ਹਾਂ।
ਇਹ ਤਿਰੰਗਾ ਤੇ ਝੰਡਾ ਕੀ ਮਤਲਬ?
ਮਤਲਬ ਤਿਰੰਗਾ ਤਾਂ ਕਹਿ ਦਿੰਦੇ ਵੀ ਤਿੰਨ ਰੰਗ ਨੇ ਇੰਡੀਅਨ ਫਲੈਗ ਦੇ ਵਿੱਚ, ਤਿੰਨ ਤਿੰਨ ਰੰਗਾ।
ਅੱਛਾ, ਤਿਰੰਗਾ। ਅੱਛਾ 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 ਅੱਛਾ।
ਤੇ ਝੰਡਾ ਤਾਂ ਵੈਸੇ ਝੰਡਾ ਹੁੰਦਾ ਹੀ ਆ ਫਿਰ।
ਇਹਦੇ ਅੰਦਰ ਜਿਹੜਾ ਉਹ ਚੱਕਰ ਹੈ ਕਿ ਉਹਨੂੰ ਉਹਨੂੰ ਕੀ ਕਹਿੰਦੇ ਨੇ?
ਉਹਨੂੰ ਚੱਕਰ ਹੀ ਆਂਦੇ ਆ।
ਅੱਛਾ, ਚੱਕਰ ਹੀ ਆਂਦੇ ਆ।
ਜੀ।
ਉਹ ਕਿਹੜੇ ਕਲਰ ਦਾ ਹੁੰਦਾ?
ਉਹ ਬਲੂ।
ਅੱਛਾ, ਉਹਦਾ ਕਲਰ ਫਿਰ ਤਿਰੰਗਾ ਤੇ ਨਾ ਨਾ ਹੋਇਆ।
ਆਹੋ, ਚਾਰ ਰੰਗਾ ਹੋਇਆ।
ਫਿਰ ਤੇ ਚਾਰ ਰੰਗਾ ਹੋਇਆ।
ਉਹ ਤਾਂ ਬਾਪੂ ਵਾਲੀ ਚਰਖੀ ਹੈ ਜੀ।
ਉਹ ਚਰਖੇ ਨੂੰ ਹੌਲੀ ਹੌਲੀ ਕਰਕੇ ਉਹਨਾਂ ਨੇ ਫਿਰ ਕੱਲਾ ਚੱਕਰ ਹੀ ਰਹਿਣ ਤਾਂ, ਪਹਿਲਾਂ ਪੂਰਾ ਬਾਪੂ ਗਾਂਧੀ ਵਾਲਾ ਚਰਖਾ ਹੀ ਸੀਗਾ।
ਚਰਖਾ ਹੀ ਸੀ ਵਿੱਚ ਉਹਦੇ।
ਅੱਛਾ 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 ਅੱਛਾ।
ਲਓ ਜੀ, ਇੱਥੇ ਪਹੁੰਚ ਕੇ ਇਹਨਾਂ ਦਾ ਇਮੀਗ੍ਰੇਸ਼ਨ ਕਰਾਤਾ। ਉਦਾਂ ਇੱਥੋਂ ਨਾ ਉਹ ਉੱਥੋਂ ਆਊਟ ਹੁੰਦਾ ਹੁੰਦਾ ਬੰਦਾ, ਪਰ ਹੁਣ ਉਧਰੋਂ ਆ ਕੇ ਆਊਟ ਹੋ ਕੇ ਤੇ ਇੱਧਰ ਦੀ ਜਾਣਾ ਪੈਂਦਾ। ਕਾਰਨ ਇਹ ਆ ਵੀ ਉਧਰ ਕੰਸਟਰਕਸ਼ਨ ਕੰਮ ਚੱਲਣ ਡਿਆ। ਬਾਕੀ ਇੱਥੇ ਪਹੁੰਚ ਕੇ ਮੈਂ ਸਿਮ ਜਿੱਦਾਂ ਰੇਂਜ ਆ ਗਈ ਤੇ ਮੈਂ ਬਿੱਲ ਬੁੱਲ ਆਪਦੇ ਪੇ ਕਰ ਚੁੱਕਿਆ, ਤੇ ਕਿਉਂਕਿ ਇਹ ਯਾਰ ਵੈਸੇ ਹੋਣਾ ਚਾਹੀਦਾ। ਇੰਟਰਨੈਸ਼ਨਲੀ ਵੀ ਟਰੈਵਲ ਕੀਤਾ ਤੇ ਉੱਥੇ ਜਦੋਂ ਮੈਂ ਆਪਦੇ ਬਿੱਲ ਬੁੱਲ ਪੇ ਕਰਨੇ ਸੀ ਨਾ, ਇੰਡੀਅਨ ਸਿਮ ਐਕਟੀਵੇਟ ਰਹਿੰਦਾ। ਤੇ ਪਤਾ ਨਹੀਂ ਆਪਣੇ ਦੋਨਾਂ ਮੁਲਕਾਂ ਇੰਡੀਆ ਤੇ ਪਾਕਿਸਤਾਨ ਦੀ ਕਾਹ ਤੋਂ ਉਹ ਮਤਲਬ ਇੰਨੀ ਸਾਂਝੇਦਾਰੀ ਨਹੀਂ ਹੈਗੀ ਵੀ ਆਪਣੇ ਨੈਟਵਰਕ ਵੀ ਸਾਂਝੇ ਨਹੀਂ ਇਹ ਫਿਰ ਕਰਦੇ। ਨਹੀਂ ਤੇ ਇਹ ਹੁੰਦਾ ਵੀ ਜਿੱਦਾਂ ਮੇਰੇ ਤੋਂ ਏਅਰਟੈਲ ਦੀ ਸਿਮ ਆ ਤੇ ਉਹ ਏਅਰਟੈਲ ਦੀ ਸਿਮ ਅਫਗਾਨਿਸਤਾਨ, ਈਰਾਨ 'ਚ ਵੀ ਚੱਲਦੀ ਰਹੀ ਆ ਇੰਟਰਨੈਸ਼ਨਲ ਰੋਮਿੰਗ ਤੇ, ਪਰ ਇੱਥੇ ਨਹੀਂ ਚੱਲਦੀ ਉਹ, ਕਿਉਂਕਿ ਖਟਾਸ ਆ ਨਾ ਮੁਲਕਾਂ ਦੇ ਰਿਲੇਸ਼ਨ 'ਚ। ਤੇ ਉਹ ਅਰਦਾਸ ਹੀ ਕਰ ਸਕਦੇ ਆ ਵੀ ਉਹ ਸੁਧਾਰ ਆਵੇ ਉਹਨਾਂ 'ਚ, ਕਿਉਂਕਿ ਜੇ ਸਿਮ ਐਕਟੀਵੇਟ ਨਹੀਂ ਰਹਿੰਦੀ ਫੋਨ ਦੇ ਵਿੱਚ ਤਾਂ ਫਿਰ ਉਹ ਯੂ ਪੀ ਆਈ ਖੁੱਲ੍ਹਦਾ ਨਹੀਂ ਆ, ਕੋਈ ਵੀ ਐਪ ਨਹੀਂ ਖੁੱਲ੍ਹਦੀ ਉੱਦਾਂ ਦੀ ਜਿਹਦੇ ਨਾਲ ਜਿਹਦੇ ਤੋਂ ਆਪਾਂ ਟ੍ਰਾਂਜੈਕਸ਼ਨ ਕਰ ਸਕੀਏ। ਸੋ ਉਹ ਮੈਂ ਹੁਣ ਇੱਥੇ ਆ ਕੇ ਕੀਤੀ ਆ। ਬਾਕੀ ਫੋਟੋ ਕਰਨੀ ਆ ਗਿਆ ਜੀ ਮੈਂ।
ਤੁਸੀਂ ਦੋਵੇਂ
ਠੀਕ ਆ ਭਾਜੀ, ਬਾਏ ਜੈ, ਬਾਏ
ਦੋਨਾਂ ਆਇਆ ਹੋਣਾ। ਸਤਿ ਸ਼੍ਰੀ ਅਕਾਲ ਭਾਜੀ।
ਏ ਓਕੇ ਜੀ, ਬਾਏ।
ਬਾਏ
ਇੱਧਰ ਆਇਓ ਭਾਜੀ, ਹੁਣ ਕੀ ਕਰਨਾ, ਹੋ ਤੇ ਗਿਆ। ਠੀਕ ਹੈ ਜੀ, ਬਾਏ ਬਾਏ।
Bye bye.
ਆ ਬੰਦੇ ਲੈ ਜਾਓ ਆ ਕੇ ਨਾਲ।
ਅੱਛਾ, ਲਓ ਜੀ, ਨਿਊ ਸਾਈਕਲਿਸਟ
ਵਾਹਗਾ ਬਾਰਡਰ ਤੇ ਆ ਕੇ ਨਾ ਘੇਰ ਜੀ ਪੈਣ ਲੱਗ ਪਈ ਮੇਰੇ ਨੂੰ, ਹੋਣ ਲੱਗ ਪਿਆ ਮੇਰਾ ਵੀਜ਼ਾ ਤਿੰਨਾਂ ਚੌਵਾਂ ਦਿਨਾਂ 'ਚ ਮੁੱਕ ਜਾਣਾ ਤਾਂ ਮੈਨੂੰ ਵੀ ਕਿਤੇ ਹੁਣੇ ਕ੍ਰਾਸ ਨਾ ਕਰਨਾ ਪਵੇ।
ਹੋ ਜੀ ਪੈਣਾ ਚਲੀਏ ਚਲੀਏ, ਕੋਈ ਗੱਲ ਨਹੀਂ।
ਹੱਲ ਕਰੀਏ ਆਪਾਂ। ਆਹੋ
ਅੱਜ ਜਾ ਕੇ ਥੋੜਾ ਜਿਹਾ ਇਨਫੋਰਮੇਸ਼ਨ ਲੈਂਦੇ ਆ ਤੇ ਆਫੀਸਰ ਸਾਹਿਬ ਨੂੰ ਮਿਲਦੇ ਆ ਤੇ ਫਿਰ ਉਮੀਦ ਕਰਦੇ ਆ ਕਿ ਜਲਦੀ ਸਾਡਾ ਵੱਧ ਜਾਏਗਾ ਕੰਮ।
ਜੀ, ਆਹੋ, ਵੱਧ ਜਾਵੇ ਬਿਲਕੁਲ।
ਤੁਸੀਂ ਹੁਣ ਵਧਾ ਕੇ ਰਹਿਣੇ ਵੀ ਉਹਨੇ ਦੇਣੇ ਜਾਂ ਨਹੀਂ ਦੇਣਾ ਸੀ।
ਅੱਛਾ ਚਲੋ,
ਜੇ ਮਹੀਨੇ ਦਾ ਵਧਿਆ ਤਾਂ ਫਿਰ ਮਹੀਨਾ ਹੋਰ ਰਹਿਣਾ।
ਓਏ ਹੋਏ ਹੋਏ,
ਚਲਾ
ਡਿਪਾਰਚਰ ਫॉर ਇੰਡੀਆ।
ਚੁਕਵਾਤਾ
ਹਾਂਜੀ, ਆ ਗਏ ਜੇ?
ਮਸਾਂ ਹੀ ਆਏ
ਟਾਈਮ ਲਾਤਾ,
ਲੈ, ਹੁਣੇ ਤੇ ਆ ਗਈ, ਹੁਣੇ ਤੁਸੀਂ ਆਏ ਆ।
ਸਰ।
ਅਸੀਂ ਪੰਜ ਸੱਤ ਮਿੰਟ ਹੋ ਗਏ ਵੇਟ ਕਰਦਿਆਂ ਨੂੰ।
ਤਜਰਬਾ ਤੁਸੀਂ ਤੁਸੀਂ ਵੇਖ ਲਓ, ਇਹੀ ਕੰਮ ਤੁਸੀਂ ਇਹ ਕੰਮ ਤੁਸੀਂ ਕੀਤਾ ਸੀ, ਤੁਹਾਨੂੰ ਪਤਾ।
ਆਪਾਂ ਗੱਲ ਇਹ ਕਰਦੇ ਸੀ ਸਵੇਰੇ ਜਦੋਂ ਮੈਂ ਆਇਆ ਨਾ, ਭਾਜੀ ਕਹਿੰਦੇ ਵੀ ਤੂੰ ਵੀ ਲੇਟ ਆਇਆ।
ਹਾਂ
ਮੈਂ ਕਿਹਾ ਮੇਰੇ ਤੋਂ ਵੱਧ ਟਾਈਮ ਇੱਧਰ ਲੱਗ ਗਿਆ ਹੁਣ, ਪਰ ਨਹੀਂ ਲੇਟ ਤਾਂ ਨਹੀਂ ਸੀ।
ਹਾਂ, ਨਹੀਂ, ਅਗਲੀ ਅਗਲੀ ਗੱਲ ਅਗਲੀ ਅਗਲੀ ਗੱਲ ਵੀ ਮੈਂ ਕੀਤੀ, ਉਹ ਕੀ ਕੀਤੀ ਸੀ
ਹੁਣੇ ਆਏ ਆ, ਝੂਠ ਬੋਲਦੇ ਵੈਸੇ।
ਹਾਂ,
ਕਿ ਤੁਸੀਂ ਵੀ ਲੇਟ ਹੋਏ, ਤੁਸੀਂ ਕਿਹਾ ਨਹੀਂ ਮੈਂ ਨਹੀਂ ਲੇਟ ਆਇਆ। ਮੈਂ ਕਿਹਾ ਉਹਨਾਂ ਕੋਲ ਆਉਂਦੇ ਨਾ, ਉਹਨਾਂ ਨੂੰ ਵੀ ਪੁੱਛ ਲੈਣ, ਉਹਨਾਂ ਨੇ ਕਹਿਣਾ ਮੈਂ ਨਹੀਂ ਲੇਟ ਹੋਈ।
ਮੈਂ ਵੀ ਲੇਟ ਹੋਈ। ਨਾਲ ਉਹ ਕਾਗਜ਼ ਲੈ ਆਂਦੇ ਨਾ ਸਾਰੇ।
ਸੇਮ ਗੱਲ ਕੀਤੀ ਇਹਨਾਂ ਨੂੰ।
ਲੈ ਆਈ ਆ, ਉਹੀ ਤੇ ਕੱਢਣ ਲਈ ਸੀ ਜਦੋਂ ਤੁਸੀਂ ਫੋਨ ਕੀਤਾ ਹੁਣ।
ਠੀਕ,
ਤੇ ਜਿਹੜਾ ਪਹਿਲਾਂ ਫੋਨ ਕੀਤਾ ਸੀ,
ਪਹਿਲਾਂ ਫੋਨ ਕੀਤਾ ਤੁਸੀਂ ਵੀ ਕੱਢ ਲਿਓ।
ਉਦੋਂ ਅਸੀਂ ਕੁਝ ਹੋਰ ਕਰਦੇ।
ਹਾਂ ਠੀਕ ਹੈ।
ਲਓ ਜੀ, ਲਾਹੌਰ ਦੇ ਵਿੱਚ ਵੀ ਮੈਂ ਅੱਜ ਮੈਂ ਪਹਿਲੇ ਦਿਨ ਦੇਖ ਲਿਆ study abroad, Canada, Australia, U S A ਸਾਰਾ ਇੱਥੇ ਵੀ ਇਹ ਵਾ ਵਗ ਤੁਰੀ ਹੈ।
ਡੇਟ ਦੱਸ ਦੇ, date.
ਤੇ ਛੇਤੀ ਮੈਨੂੰ ਲੱਗਦਾ ਇਹਨਾਂ ਦੇ ਪਿੰਡਾਂ ਦੇ ਗੱਭਰੂ ਵੀ ਆਪਣੇ ਪਿੰਡਾਂ ਦੇ ਗੱਭਰੂਆਂ ਵਾਂਗੂ ਬਾਹਰ ਬਹਿਣਗੇ ਜ਼ਿਆਦੇ। ਹਾਲੇ ਹਾਲਾਂਕਿ ਗਏ ਵੀ ਪਏ ਨੇ, ਪਰ ਜ਼ਿਆਦਾ ਹੋਣਗੇ ਨਾ ਭਾਜੀ ਆਉਣ ਵਾਲੇ ਸਮੇਂ।
ਆ ਫਿਰ ਤੁਸੀਂ ਜਿਵੇਂ ਕਹਿੰਦੇ ਹੋ ਨਾ, ਇਹਨਾਂ ਦੇ ਮੁਲਕ 'ਚ ਗਰੀਬੀ ਬੜੀ ਏ, ਉਹ ਫਿਰ ਹਾਂ ਬਾਅਦ 'ਚ ਜਦੋਂ ਉਹਨਾਂ ਨੇ ਕੋਠੀਆਂ ਕਾਠੀਆਂ ਪਾ ਲੈਣੀਆਂ, ਫਿਰ ਕਹਿਣਾ ਇਹਨਾਂ ਨੇ ਲਾਏ ਤੇ ਰਲੇ ਪਏ ਨੇ ਤੇ ਉਹ ਹੀ ਹੋ ਗਿਆ, ਇਹਨਾਂ ਦੇ ਤੇ ਲੋਕ ਫੜੇ ਨਹੀਂ ਜਾਂਦੇ।
<laughs> ਤੇ ਬਾਹਰਲਾ ਪੈਸਾ ਇੱਥੇ ਵੀ ਆਏਗਾ। ਆ ਸਹੀ ਗੱਲ ਹੈ।
ਬਸ ਉਹ ਇਸੇ ਤਰ੍ਹਾਂ ਹੀ ਭਾਜੀ, ਜੋ ਜਿਸ ਹਾਲਤ 'ਚ ਉਹ ਕਹਿੰਦਾ ਕਿ ਅਸੀਂ ਖੁਸ਼ ਨਹੀਂ ਆ।
ਹਾਂ
ਜਿਹੜੇ ਬਾਹਰ ਚਲੇ ਗਏ ਉਹ ਕਹਿੰਦੇ ਨੇ ਕਿ ਨਹੀਂ, ਅਸੀਂ ਆਪਣਾ ਪਿਛੋਕੜ ਛੱਡ ਦਿੱਤਾ, ਸਾਰਾ ਸਾਰਾ ਕੁਝ ਲੁੱਟਿਆ ਗਿਆ, ਅਸੀਂ ਖੁਸ਼ ਨਹੀਂ ਆ।
ਆ
ਇਹ ਕਹਿੰਦੇ ਨੇ ਇਹ ਕਹਿੰਦੇ ਨੇ ਸਾਡੇ ਕੋਲ ਪੈਸਾ ਨਹੀਂ ਹੈ, ਅਸੀਂ ਖੁਸ਼ ਨਹੀਂ ਆ।
ਇਹ ਇੱਥੇ ਰਹਿ ਕੇ ਨਹੀਂ ਖੁਸ਼। ਸਹੀ ਗੱਲ ਹੈ।
ਬੰਦਾ, ਇਹ ਇਨਸਾਨੀ ਫਿਤਰਤ ਹੈ, ਇਨਸਾਨ ਕਦੀ ਵੀ ਖੁਸ਼ ਨਹੀਂ ਹੁੰਦਾ ਜੋ ਵੀ ਰੱਬ ਨੇ ਉਹਨੂੰ ਦਿੱਤਾ ਹੈ।
ਖੁਸ਼ ਨੇ। ਹੂੰ
ਪਰ ਜਿਹੜਾ ਬੰਦਾ ਇਸ ਚੀਜ਼ ਨੂੰ ਸਮਝ ਲੈਂਦਾ, ਉਹਦੀ ਜ਼ਿੰਦਗੀ ਆਸਾਨ ਹੋ ਜਾਂਦੀ ਹੈ।
ਹੂੰ ਬਿਲਕੁਲ ਸਹੀ ਗੱਲ ਹੈ ਜੀ। ਤੋ ਵਧ ਰਹੇ ਹਾਂ ਜੀ ਆਪਾਂ ਦਫ਼ਤਰ ਵਾਲੇ ਪਾਸੇ ਨੂੰ ਤੇ ਵੇਖਦੇ ਹਾਂ ਉੱਥੇ ਪਹੁੰਚ ਗਏ ਕੀ ਮਾਹੌਲ ਬਣਦਾ ਤੇ ਕੀ ਕੁਝ ਪੁੱਛਦੇ ਗਿੱਛਦੇ ਆ ਜਾਂ ਕਿਹੜੇ ਕਾਗਜ਼ ਪੱਤਰ ਲੱਗਣੇ ਆ ਆਪਣੇ। ਪੰਜਾਬ ਸਿਵਲ ਸੈਕਟਰੀਏਟ ਪਹੁੰਚ ਗਏ ਆਪਾਂ ਤੇ ਗੱਡੀ ਉਧਰ ਕਰਤੀ ਆ ਪਾਰਕ, ਹੁਣ ਕਰੀਏ ਐਂਟਰੀ। ਵੀਜ਼ਾ ਵੱਧ ਗਿਆ ਜੀ ਆਪਣਾ ਇੱਕ ਮਹੀਨਾ ਹੋਰ ਤੇ ਆ ਗਏ ਆ ਗੱਡੀ 'ਚ ਵਾਪਸ ਬਹਿ ਕੇ ਫਿਰ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ। ਪਾਰਟੀ ਹੋ ਗਈ ਜੀ, ਪਾਰਟੀ ਪਾਰਟੀ ਹੋ ਗਈ ਏ।
ਲੱਗ ਗਿਆ ਵੀਜ਼ਾ।
ਬਦਲ ਗਈਆਂ ਗੱਲਾਂ, ਲੱਗ ਗਿਆ ਨਹੀਂ, ਵੱਧ ਗਿਆ ਵੀਜ਼ਾ, ਬਦਲ ਗਈਆਂ ਗੱਲਾਂ।
ਹਾਂ
ਹਾਂਜੀ, ਵਧਾਈ ਹੋਵੇ ਜੀ, ਵੀਜ਼ਾ ਵੱਧ ਗਿਆ। Thank you so much.
ਜੀ, ਤੁਹਾਨੂੰ ਮੁਬਾਰਕਾਂ। ਆ ਐਡਾ ਸੌਖਾ ਵੀਜ਼ਾ ਵੱਧਦਾ ਮੈਨੂੰ ਪਤਾ ਹੀ ਨਹੀਂ ਸੀ।
ਸਹੀ ਗੱਲ, ਬਿਲਕੁਲ। ਪ੍ਰੋਸੈਸ ਆਪਾਂ ਕਿੰਨੇ ਚਾਰ ਕੁ ਵਜੇ ਵੜੇ ਅੰਦਰ?
ਭਾਜੀ, ਡੇਢ ਘੰਟੇ 'ਚ ਤੁਹਾਨੂੰ ਮਹੀਨੇ ਦਾ ਵੀਜ਼ਾ ਲੈਤਾ ਹੈ, ਅਗਲੇ ਮਹੀਨੇ ਦਾ।
ਕੀ ਬਾਤ, ਦੇਖ ਲਓ ਵੀ ਇੰਨਾ ਈਜ਼ੀ ਆ ਪਾਕਿਸਤਾਨ 'ਚ ਆ ਕੇ ਵੀਜ਼ਾ ਵਧਾਉਣਾ ਬਸ।
ਹਾਂ, ਵਧਾਣਾ ਬਿਲਕੁਲ। ਇਹ ਮੇਰਾ ਮੇਰਾ ਵੀ ਪਹਿਲਾ ਤਜਰਬਾ ਸੀ ਵੀਜ਼ਾ ਵਧਾਉਣ ਦਾ।
ਸੋ ਉਹਦੇ ਲਈ ਪ੍ਰੋਸੈਸ ਕੀ ਕੀ ਹੋਇਆ?
ਹਾਂ।
ਇੱਕ ਉਹਨਾਂ ਨੇ ਫਾਰਮ ਦਿੱਤਾ ਸੀਗਾ ਆਪਾਂ ਨੂੰ,
ਸਭ ਤੋਂ ਪਹਿਲੇ ਭਾਜੀ ਉਹਨਾਂ ਨੇ ਕਿਹਾ ਜੀ ਕਾਪੀਆਂ ਕਰਾਓ,
ਕਾਪੀਆਂ ਕਰਾ ਲਓ।
ਕਾਪੀਆਂ ਪਾਸਪੋਰਟ ਦੀ,
ਸਾਰੇ ਪਾਸਪੋਰਟ ਦੀਆਂ ਕਾਪੀਆਂ, ਪੁਲਿਸ ਰਿਪੋਰਟ ਦੀਆਂ ਕਾਪੀਆਂ, ਜਿਹੜਾ ਸਪਾਂਸਰ ਸੀ ਉਹਦੀਆਂ ਕਾਪੀਆਂ
ਹੂੰ ਉਹਦੀਆਂ ਕਾਪੀਆਂ,
ਵੀਜ਼ਾ।
ਕਾਪੀਆਂ ਕਰਾ ਕੇ ਫਿਰ ਅਗਲਾ ਸਟੈਪ ਵੀਜ਼ਾ ਉਹੀ ਸਾਰੀ।
ਫੀ ਫੀਸ ਤਾਰੀ ਆਪਾਂ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਜਾ ਕੇ ਫੀਸ ਉਤਾਰੋ, ਸੌ ਰੁਪਈਆ, ਸੌ ਰੁਪਈਆ ਪਾਕਿਸਤਾਨੀ ਫੀਸ ਉਤਾਰ ਕੇ ਵਾਪਸ ਗਏ ਆ।
ਹਾਂ, ਉਹ ਕਿੰਨੀ? ਸੌ ਰੁਪਈਆ ਫੀਸ ਆ
ਫਿਰ ਇੱਕ ਅਸੀਂ ਫਾਰਮ ਫਿਲਅਪ ਕੀਤਾ ਜਿਹਦੇ 'ਚ ਤੁਹਾਡੀ ਸਾਰੀ ਬੇਸਿਕ ਇਨਫੋਰਮੇਸ਼ਨ ਸੀ।
ਜੀ। ਹਾਂ,
ਉਹ ਭਰਨ ਤੋਂ ਬਾਅਦ ਫਿਰ ਇੱਕ ਐਪਲੀਕੇਸ਼ਨ ਪਾਕਿਸਤਾਨੀ ਜ਼ਬਾਨ ਦੇ ਵਿੱਚ, ਜਿਹੜੀ ਤੁਸੀਂ ਬੜੇ ਗੌਰ ਨਾਲ ਵੇਖਣ ਸੀ, ਤੁਹਾਨੂੰ ਜ਼ਰਾ ਵੀ ਸਮਝ ਨਹੀਂ ਸੀ ਆ ਰਹੀ।
ਇੱਕ ਐਪਲੀਕੇਸ਼ਨ ਸਮਝ ਨਹੀਂ ਆਈ ਕਿਉਂਕਿ ਉਹ ਸ਼ਾਹਮੁਖੀ ਚ ਜਾਂ ਉਰਦੂ ਚ ਉਹੀ ਲਿਖ ਰਹੇ ਸੀਗੇ।
ਹਾਂ, ਤੇ ਉਹ ਲਿਖਣ ਤੋਂ ਬਾਅਦ ਆਪਾਂ ਸਾਈਨ ਕਰ ਛੱਡੇ ਤੇ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਇੱਕ ਚਿੱਟ ਬਣਾ ਕੇ ਦੇ ਦਿੱਤੀ ਕਿ ਬਾਈ ਹੁਣ ਦੋ ਚਾਰ ਦਿਨ ਹਟ ਕੇ ਤੁਸੀਂ ਆ ਜਾਣਾ, ਅਸੀਂ ਸਟੈਂਪ ਕਰ ਦਿਆਂਗੇ।
ਹਾਂ, ਤੇ ਸਟੈਂਪ। ਹੂੰ
ਅਸੀਂ ਆਪਣੀ ਚਿੱਟ ਫੜੀ ਤੇ ਬਾਹਰ ਆਉਣ ਲੱਗੇ ਤੇ ਉੱਥੇ ਜਿਹੜੇ ਆਫੀਸਰ ਸਨ, ਹਾਂਜੀ, ਉਹ ਸੀ ਕਿ ਚਲੋ ਜਾਂਦੇ ਜਾਂਦੇ ਉਹਨਾਂ ਦਾ ਸ਼ੁਕਰੀਆ ਅਦਾ ਕਰ ਦਈਏ ਕਿ ਉਹਨਾਂ ਸਾਨੂੰ ਟਾਈਮ ਤੋਂ ਹਟ ਕੇ, ਕਿਉਂਕਿ ਸਾਢੇ ਪੰਜ ਹੁਣ ਹੋ ਗਏ ਨੇ, ਪੰਜ ਵਜੇ ਤੱਕ ਟਾਈਮ ਹੁੰਦਾ, ਉੱਠ ਜਾਂਦੇ ਨੇ, ਬੈਠੇ ਹੀ ਸਨ।
ਆਫੀਸਰ ਸੀਗੇ ਡੈਜ਼ਿਗਨੇਟਡ ਜਿਹੜੇ ਆਫੀਸਰ। ਜੀ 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 ਹੁੰਦਾ ਬਿਲਕੁਲ, ਆਪਣੇ ਕਰਕੇ ਮੈਨੂੰ ਲੱਗਦਾ ਉਹਨਾਂ ਦੇਖ ਲਿਆ ਸੀ, ਬੈਠੇ ਸੀਗੇ। ਹਾਂ ਕਹਿੰਦੇ ਵੀ ਹੁਣੇ ਸਟੈਂਪ ਕਰਕੇ ਦੇ ਦਿਓ ਇਹਨਾਂ ਨੂੰ।
ਉਹ ਫਿਰ ਹਾਂ, ਅਸੀਂ ਅੰਦਰ ਗਏ ਹਾਂ ਤੇ ਉਹਨਾਂ ਕਿਹਾ ਜੀ ਹਾਂਜੀ। ਮੈਂ ਕਿਹਾ ਜੀ ਸਰ ਹੋ ਗਿਆ ਸਾਰਾ ਕੰਮ, ਬਸ ਅਸੀਂ ਹੁਣ ਚਿੱਟ ਮਿਲ ਗਈ। ਉਹਨਾਂ ਕਿਹਾ ਚਿੱਟ ਕਾਹਦੀ, ਤੁਸੀਂ ਪਾਸਪੋਰਟ ਦਿਓ।
ਪਾਸਪੋਰਟ ਦਿਓ ਤੇ ਹੁਣੇ ਨਾਲ ਸਟੈਂਪ ਕਰਕੇ
ਸਟੈਂਪ ਕਰਵਾ ਕੇ
ਥਾਪਾ ਐਕਸਟੈਂਡ ਕਰਕੇ ਤੇ ਉਹਨਾਂ ਨੇ ਹੱਥ 'ਚ ਫੜਾਈ।
ਤੇ ਉੱਤੇ ਡੇਟ ਉਹਨਾਂ ਨੇ ਅੱਗੇ ਤੱਕ ਵਧਾਤੀ।
ਉਹਨਾਂ ਕਿਹਾ ਜੀ ਹਾਂ।
ਤੇ ਸਾਈਨ ਕਰਕੇ ਦੇ।
ਪਰ ਸਟਾਫ ਬਹੁਤ ਵਧੀਆ ਸੀ, ਜਿਹੜੇ ਬਾਈ ਨੇ ਫਾਰਮ ਭਰੇ ਜਾਂ ਜਿਹੜਾ ਬਾਈ ਦੂਸਰੇ ਸੀ ਜਿਨ੍ਹਾਂ ਨੇ ਆਫੀਸਰ ਉਹਨਾਂ ਨੇ ਜਿਨ੍ਹਾਂ ਨੇ ਸਾਈਨ ਕੀਤੇ ਸਟੈਂਪ ਤੋਂ ਬਾਅਦ ਚ, ਤੇ ਬੜੇ ਵਧੀਆ ਸੀ।
ਹੂੰ
ਇਹਦੇ ਇਲਾਵਾ ਜਦੋਂ ਆਪਾਂ ਫੋਟੋ ਕਾਪੀ ਕਰਾਉਣ ਗਏ ਆ, ਹਾਂ ਉਹ ਕਮਾਲ ਸੀ, ਕਿਉਂਕਿ ਦੁਕਾਨ ਬੰਦ ਸੀ।
ਯਾਰ ਉਹ ਤੇ ਕਮਾਲ ਹੀ ਹੋ ਗਿਆ।
ਉਹਦਾ ਕਾਰਨ ਇਹ ਸੀ ਵੀ ਨਮਾਜ਼ ਦਾ ਟਾਈਮ ਸੀ ਤੇ ਉਹ ਚਲੇ ਗਏ ਸੀ ਸੱਜਣ ਉੱਦਾਂ ਹੀ ਦੁਕਾਨ ਛੱਡ ਕੇ, ਤਾਂ ਅਸੀਂ ਹੋਰ ਕਿਸੇ ਡਿਪਾਰਟਮੈਂਟ 'ਚ ਗਏ ਤੇ ਉੱਥੋਂ ਵੈਸੇ ਹੀ ਪੁੱਛਣ ਲੱਗ ਪਏ ਵੀ ਫੋਟੋ ਕਾਪੀ ਕਿੱਥੋਂ ਹੋਏਗੀ। ਉਹ ਕਹਿੰਦੇ ਆ ਜਾਓ ਕੋਈ ਨਾ ਅੰਦਰ, ਕਿਉਂਕਿ ਇਹ ਸਿਰਫ ਦਸਤਾਰ ਕਰਕੇ,
ਆ ਉਹਨਾਂ ਕਿਹਾ ਆ ਜਾਓ।
ਹਾਂਜੀ, ਤੇ ਉਹ ਵੀ ਨਾਲੇ ਜਦੋਂ ਤੁਸੀਂ
ਪੱਗ ਕਰਕੇ ਕਿ ਮੈਂ
ਜਦੋਂ ਟਾਈਮ ਬਿਲਕੁਲ ਖਤਮ ਹੋ ਰਿਹਾ ਸੀ, ਤਕਰੀਬਨ ਅਸੀਂ ਚਾਰ ਵੱਜ ਕੇ ਪੰਜ ਛੇ ਮਿੰਟ ਤੇ ਗਏ ਆ, ਤੇ ਜੇ ਉਹ ਜਿਹੜਾ ਬੰਦਾ ਜਿਹੜੀ ਫੋਟੋਕਾਪੀ ਵਾਲਾ ਸੀ ਉਹ ਤੇ ਗਿਆ ਸੀ ਨਮਾਜ਼ ਪੜ੍ਹਨ, ਉਹ ਆਉਂਦਾ ਉਹਦਾ ਵੇਟ ਕਰਦੇ, ਉਹਨੇ ਆਉਣਾ ਸੀ ਕੋਈ ਦਸ ਮਿੰਟ ਲਾ ਕੇ, ਬੈਂਕ ਬੰਦ ਹੋ ਜਾਣਾ ਸੀ।
ਹਾਂ ਹਾਂ ਜੀ ਜੀ ਤੇ ਬੈਂਕ 'ਚ ਵੀ ਲੇਟ ਹੋ ਜਾਣਾ। ਹਾਂ, ਤੇ ਬੈਂਕ ਦਾ ਵੀ ਲ- ਬੈਂਕ ਦਾ ਵੀ ਸੁਣ ਲਓ ਅੱਗੇ।
ਹਾਂ,
ਆਹ ਫੋਟੋ ਕਾਪੀ ਵਾਲਿਆਂ ਨੇ ਤੇ ਚਲੋ ਮਤਲਬ ਫਰਾਕ ਦਿਲੀ ਦਿਖਾਈ ਦਿਖਾਈ ਸਾਨੂੰ ਕਰਕੇ ਦਿੱਤਾ, ਮਤਲਬ ਸਰਕਾਰੀ ਦਫ਼ਤਰ ਚੋਂ।
ਪੂਰਾ ਤਾਵਨ ਕੀਤਾ।
ਤੇ ਨਾਲ ਦੀ ਨਾਲ ਜਦੋਂ ਬੈਂਕ ਗਏ, ਉਹ ਕਹਿੰਦੇ ਵੀ ਨਹੀਂ ਜੀ, ਕਲੋਜ਼ਿੰਗ ਹੋ ਗਈ ਆ। ਤੇ ਫਿਰ ਮੈਂ ਉਹਨਾਂ ਕਿਹਾ ਵੀ ਦੇਖ ਲਓ ਜੀ, ਅ, ਜੇ ਤੁਹਾਡੇ ਹੱਥ ਹੈ ਕੁਝ ਹੋ ਸਕਦਾ।
ਸਾਢੇ ਚਾਰ ਹੋ ਗਏ ਸਨ।
ਕਹਿੰਦੇ ਅਸੀਂ ਮੇਲ ਪਾਤੀ ਹੈ, ਹਿਸਾਬ ਕਿਤਾਬ ਸਾਰਾ ਹੋ ਗਿਆ।
ਡਨ ਹੈ।
ਪਰ ਕਹਿੰਦੇ ਚਲੋ ਕੋਈ ਨਾ, ਫਿਰ ਤੁਹਾਡਾ ਕਰ ਦਿੰਦੇ ਆ ਦੁਬਾਰਾ। ਫਿਰ ਉਹਨਾਂ ਆਪਦਾ ਲੌਗਇਨ ਸ਼ੌਗਿਨ ਕੀਤਾ ਤੇ ਸਾਨੂੰ ਉਸੇ ਵੇਲੇ ਕਰਕੇ ਦਿੱਤਾ।
ਤੇ ਅੰਦਰੋਂ ਇਹ ਵੀ ਆਪਾਂ ਨੂੰ ਕਹਿ ਰਹੇ ਤੁਸੀਂ ਮਹਿਮਾਨ ਹੋ,
ਹਾਂ
ਹਾਂ, ਆਊਟ ਆਫ ਦਾ ਵੇ ਜਾ ਕੇ ਵੀ
ਇਸ ਲਈ ਅਸੀਂ ਤੁਹਾਡਾ ਕਰ ਰਹੇ ਹਾਂ।
ਹਾਂ ਬਿਲਕੁਲ ਬਿਲਕੁਲ
ਹੁੰਦਾ ਕੰਮ ਨਾ, ਮਤਲਬ ਇਹ ਸਿਰਫ ਅਬਲਾਈਜ ਕਰਦੇ ਆ ਦਸਤਾਰ ਨੂੰ, ਠੀਕ ਹੈ ਨਾ?
ਜੀ, ਬਿਲਕੁਲ
ਮਤਲਬ ਉਂਝ ਅਸੀਂ ਅਗਰ ਮੈਂ ਹੋਵਾਂ ਤੇ ਜ਼ਾਹਿਰ ਗੱਲ ਹੈ ਉਹਨਾਂ ਦਾ ਉਹ ਵੀ ਇਨਸਾਨ ਆ, ਟਾਈਮ ਪੀਰੀਅਡ ਹੁੰਦਾ ਹਰ ਬੰਦੇ ਦਾ।
ਬਿ- ਬਿਲਕੁਲ ਬਿਲਕੁਲ
ਸੁਬਹ ਅਗਰ ਉਹ ਨੌ ਵਜੇ ਆ ਕੇ ਆਪਣੀ ਸੀਟ ਤੇ ਬੈਠਦੇ ਨੇ ਤੇ ਉਹ ਉਹਨਾਂ ਦਾ ਰਾਈਟ ਹੈ ਕਿ ਅਗਰ ਉਹਨਾਂ ਦਾ ਟਾਈਮ ਖਤਮ ਹੋ ਗਿਆ ਤੇ ਉਹ ਜਾ ਸਕਦੇ ਨੇ।
ਜੀ, ਜਾ ਸਕਦੇ ਨੇ।
ਸੋ ਉਸ ਉਸ ਤੋਂ ਹਟ ਕੇ ਅਗਰ ਉਹ ਸਾਨੂੰ ਅਕਮੋਡੇਟ ਕਰਦੇ ਨੇ ਤੇ ਇਹ ਫਿਰ ਸਿਰਫ ਮੈਂ ਕਹਿੰਦਾ ਦਸਤਾਰ ਦੀ ਖੂਬੀ ਜਾਂ ਇਹਨੂੰ ਸਲਾਮਾਂ ਨੇ ਤੇ ਆਏ ਮਹਿਮਾਨਾਂ ਨੂੰ ਸਲਾਮਾਂ ਨੇ।
ਸਹੀ ਗੱਲ ਹੈ। ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ।
ਹਾਂ, ਮਹਿਮਾਨ ਨੂੰ ਕਹਿ ਰਹੇ ਸੀ ਜਦੋਂ ਤੁਸੀਂ ਗਏ
ਹਾਂਜੀ,
ਤੋ ਇਹ ਦਸਤਾਰ ਦੀ ਮਤਲਬ ਇੰਨੀ ਇੱਜ਼ਤ ਹੈ ਤੇ ਸਾਨੂੰ ਚਾਹੀਦਾ ਦਸਤਾਰਾਂ ਵਾਲਿਆਂ ਨੂੰ ਵੀ
ਹੋਏ ਸੀ ਨਾ।
ਹੂੰ
ਕਿ ਜਿਹੜਾ ਇਹ ਵਿਸ਼ਵਾਸ, ਜਿਹੜਾ ਮਾਣ ਸਤਿਕਾਰ ਸਾਨੂੰ ਬਖਸ਼ਦੇ ਨੇ, ਅਸੀਂ ਉਹਨੂੰ ਉਸੇ ਤਰ੍ਹਾਂ ਬਹਾਲ ਰੱਖੀਏ, ਹਨਾ?
ਹੂੰ ਬਿਲਕੁਲ ਏਦਾਂ ਹੀ,
ਤੇ ਮਤਲਬ ਸਾਡੇ ਤੋਂ ਵੀ ਕੋਈ ਉਦਾਂ ਦੀ ਭੁੱਲ ਨਾ ਹੋਵੇ, ਕੁਤਾਹੀ ਨਾ ਹੋਵੇ, ਜਿਹਦਾ ਕਰਕੇ ਉਹ ਸਾਰੇ ਪੱਗਾਂ ਵਾਲਿਆਂ ਤੇ ਕੋਈ ਗੱਲ ਆ ਜਾਵੇ, ਹਨਾ?
ਬਿਲਕੁਲ ਇਸੇ ਤਰ੍ਹਾਂ ਜੀ। ਇਹ ਸੁਸਾਇਟੀ ਦੇ ਵਿੱਚ ਹਮੇਸ਼ਾ ਇੱਕ ਬ- ਬੁਰਾ ਬੰਦਾ ਹੁੰਦਾ ਹੈ, ਕੋਈ ਵੀ ਸੁਸਾਇਟੀ, ਲੇਕਿਨ ਅਸੀਂ ਵੀ ਗਲਤ ਆ ਉਸ ਜਗ੍ਹਾ ਤੇ।
ਹਾਂ ਬਿਲਕੁਲ,
ਜੇ ਕੋਈ ਇੱਕ ਬੁਰਾ ਬੰਦਾ ਕੋਈ ਬੁਰਾ ਕੰਮ ਕਰਦਾ ਤੇ ਅਸੀਂ ਉਹਨੂੰ ਪੂਰੀ ਸੁਸਾਇਟੀ ਨਾਲ ਲਿੰਕ ਕਰਦੇ ਹਾਂ, ਉਹਦੇ 'ਚ ਅਸੀਂ ਵੀ ਗਲਤ ਆ।
ਹਾਂ ਅਸੀਂ ਵੀ ਗਲਤ ਹੁੰਦੇ ਹਾਂ।
ਸੋ ਹਮੇਸ਼ਾ ਅੱਛੀ ਸੁਸਾਇਟੀ ਦੇ ਵਿੱਚ ਕੁਝ ਮਾੜੇ ਲੋਕ ਤੇ ਬਹੁਤ ਬੁਰੀ ਸੁਸਾਇਟੀ 'ਚ ਵੀ ਚੰਗੇ ਲੋਕ ਤੁਹਾਨੂੰ ਮਿਲਣਗੇ।
ਹੂੰ ਜੀ, ਮਿਲਣਗੇ ਮਿਲਣਗੇ।
ਸੋ ਚੰਗਿਆਂ 'ਚ ਮਾੜੇ ਤੇ ਮਾੜਿਆਂ 'ਚ ਚੰਗੇ।
ਹੂੰ ਚੰਗੇ,
ਸੋ ਇਹ ਚੀਜ਼ਾਂ ਤੇ ਨਾਲ ਨਾਲ ਹੀ ਚੱਲਦੀਆਂ।
ਬਿਲਕੁਲ। ਬਾਕੀ ਅੱਜ ਦਾ ਐਕਸਪੀਰੀਅੰਸ ਬਹੁਤ ਸ਼ਾਨਦਾਰ ਰਿਹਾ ਤੇ ਵਧੀਆ ਆਪਣਾ ਵੀਜ਼ਾ ਵੱਧ ਗਿਆ ਤੇ ਧੰਨਵਾਦ ਵੀ ਆਪਾਂ ਨੂੰ ਉਹ ਨਵੀਂ ਚੀਜ਼ ਪਤਾ ਲੱਗੀ ਸੀ।
ਮੁਬਾਰਕਾਂ ਹੋਣ ਭਾਜੀ। ਹਾਂ ਜੀ, ਦੋ ਵਾਰੀ ਤੁਹਾਡੀ ਤੀਹ ਤੀਹ ਦਿਨ ਦੀ ਐਕਸਟੈਂਸ਼ਨ ਹੋ ਸਕਦੀ, ਇੱਕ ਹੋ ਗਈ,
ਹਾਂ
ਹਾਂਜੀ,
ਇੱਕ ਤੁਹਾਡਾ ਤੀਹ ਡੇਜ਼ ਦਾ ਵੀਜ਼ਾ ਲੱਗ ਗਿਆ ਜਿਹੜਾ ਤੁਸੀਂ ਪੁਗਾ ਲਿਆ ਆਪਣਾ, ਹੁਣ ਐਕਸਟੈਂਸ਼ਨ ਹੋ ਗਈ,
ਬਿਲਕੁਲ, ਹਾਂ ਹੋ ਗਈ।
ਤੀਹ ਦਿਨ ਹੋਰ ਵੱਧ ਗਏ।
ਇਹ ਖਤਮ ਕਰਕੇ ਫਿਰ ਤੀਹ ਡੇਜ਼ ਦੀ
ਤੇ
ਹਾਂ
ਐਕਸਟੈਂਸ਼ਨ।
ਉਹ ਹਾਂ ਉਹ ਕਹਿੰਦੇ ਇੱਕ
ਹਾਂਜੀ, ਕਿਉਂਕਿ ਜਿਹੜਾ
ਉਸ ਤੋਂ ਬਾਅਦ
ਤੀ ਹਾਂ
ਹਾਂ
ਫੇਰ ਤੁਹਾਨੂੰ ਅੱਗੇ ਇਸਲਾਮਾਬਾਦ ਜਾ ਕੇ ਇੱਕ ਦਰਖਾਸਤ ਦਿਓ, ਤੁਹਾਨੂੰ ਸਾਲ ਦੀ ਐਕਸਟੈਂਸ਼ਨ।
ਸਾਲ ਦੀ ਐਕਸਟੈਂਸ਼ਨ। ਉਹ ਕਹਿੰਦੇ ਮਤਲਬ ਤੁਸੀਂ ਰਹਿ ਲਓ ਇੱਥੇ ਲੰਮਾ ਚਿਰ।
ਕਿਉਂਕਿ ਵੀਜ਼ਾ ਸਾਡਾ ਤਿੰਨ ਮਹੀਨੇ ਦਾ ਲੱਗਾ ਹੋਇਆ ਸੀ, ਉਹ ਚੋਂ ਇੱਕ ਮਹੀਨਾ ਰਹਿ ਲਿਆ ਸੀਗਾ
ਹਾਂ ਜੀ,
ਹਾਂ,
ਹੂੰ
ਤੇ ਹੁਣ ਤੀਹ ਦਿਨ ਅਗਲੇ ਜਿਹੜੇ ਆ ਉਹ ਅਸੀਂ ਵਧਾ ਲਏ ਆ।
ਉਹ ਮਿਲ ਗਏ ਸਾਨੂੰ। ਉਹ ਕਹਿੰਦੇ ਤੀਹ ਦਿਨ ਖਤਮ ਕਰਕੇ ਫੇਰ ਆ ਜਾਓ, ਫੇਰ ਤੀਹ ਦਿਨ ਹੋਰ ਰਹਿ ਲਓ, ਮਤਲਬ ਤਿੰਨ ਮਹੀਨੇ।
ਫੇਰ ਦੁਬਾਰਾ ਆ ਸਕਦੇ ਆ,
ਤੇ ਮੈਂ ਕਿਹਾ ਜੀ ਫਿਰ ਇਹਦੇ 'ਚ ਮਲਟੀਪਲ ਐਂਟਰੀ ਦੇ ਦਿਓ ਵੀ ਅਸੀਂ ਉੱਧਰ ਵੀ ਜਾ ਆਈਏ, ਫੇਰ ਵਾਪਸ ਆ ਜਾਂਗੇ।
ਪੂਰੇ ਕਰ ਸਕਦੇ ਆ ਆਪਾਂ। ਹੂੰ ਹਾਂ।
ਉਹ ਕਹਿੰਦੇ ਉਹਦਾ ਵੀ ਹੱਲ ਹੈਗਾ। ਉਹ ਫਿਰ ਜਦੋਂ ਕਿਤੇ ਕੀਤਾ ਤਜਰਬਾ ਤੇ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ।
ਹੂੰ
<laughs> ਤੇ ਅੱਜ ਲਈ ਇੰਨਾ ਸੀ, ਚਲੋ ਜੀ ਚੱਲੀਏ।
ਚਲੋ ਜੀ।